ਹੈਲੋ।
ਹੈਲੋ, ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ, ਕਿਵੇਂ ਆ ਅਰਪਿਤ?
ਵਧੀਆ, ਤੁਸੀਂ ਦੱਸੋ, ਠੀਕ ਹੋ?
ਬਸ ਠੀਕ ਆ, ਹੋਰ?
ਹੋਰ ਬਸ ਵਧੀਆ। ਗੁੰਨਾ ਕਿਵੇਂ ਆ?
ਠੀਕ ਆ, ਵਧੀਆ।
ਅੱਛਾ, ਕੀ ਹੋ ਗਿਆ, ਇੰਜ ਬੋਲੀ ਜਾਂਦੀ ਆ?
ਨਹੀਂ ਨਹੀਂ, ਉਹੀ ਲੱਗਦਾ ਤੈਨੂੰ, ਹੋਣਾ ਤਾਂ ਕੀ ਆ ਬਸ।
ਨਾ ਨਾ, ਕੋਈ ਤਾਂ ਗੱਲ ਹੈਗੀ ਆ, ਐਂ ਤਾਂ ਤੁਸੀਂ ਬੋਲਦੇ ਨਹੀਂ ਹੁੰਦੇ। ਕੀ ਗੱਲ ਆ, ਮੈਨੂੰ ਦੱਸੋ।
ਗੱਲ ਕੀ ਹੋਣੀ ਯਾਰ, ਕਾਲੇ ਨਾਲ ਥੋੜੀ ਅਣਬਣ ਹੋ ਗਈ ਸੀਗੀ ਘਰੇ, ਤਾਂ ਮੈਂ ਤਾਂ ਇੱਧਰ ਪੇਕੇ ਆਈ ਹੋਈ ਆ ਗੁੰਨੇ ਨੂੰ ਲੈ ਕੇ।
ਅੱਛਾ, ਤੁਸੀਂ ਪੇਕੇ ਹੋ? ਕਿੰਨੇ ਦਿਨ ਹੋ ਗਏ?
ਹੋ ਗਏ 7-8 ਦਿਨ ਆਈ ਨੂੰ ਮੈਨੂੰ।
ਅੱਛਾ, 7-8 ਦਿਨ ਹੋ ਗਏ। ਚੱਲ ਸ਼ੁਕਰ ਆ ਅਸੀਂ ਉੱਧਰ ਨਹੀਂ ਗਏ। ਮੈਂ ਤੇ ਰਾਜਪਾਲ ਤਾਂ ਗੱਲ ਕਰੀ ਜਾਂਦੇ ਸੀ ਵੀ ਗੁੰਨੇ ਨੂੰ ਮਿਲ ਕੇ ਆਈਏ, ਐਵੇਂ ਅਸੀਂ ਉੱਧਰ ਵਗ ਜਾਂਦੇ। ਹੋਰ।
ਚੱਲ ਤੁਸੀਂ ਐਂ ਕਰਿਓ, ਇੱਧਰ ਆਈ ਹੋਈ ਆ ਮੈਂ, ਤੁਸੀਂ ਇੱਧਰ ਆ ਕੇ ਮਿਲ ਜਿਓ ਇਹਨੂੰ।
ਹਾਂ, ਉਹ ਤਾਂ ਅਸੀਂ ਆ ਜਾਂਗੇ। ਤੂੰ ਦੱਸਿਆ ਹੀ ਨਹੀਂ, ਤੂੰ ਦੱਸ ਦਿੰਦੀ ਸਾਨੂੰ ਵੀ ਇੱਧਰ ਆ।
ਬਸ ਦਿਮਾਗ ਹੀ ਨਹੀਂ ਕੰਮ ਕੀਤਾ, ਹੋਰ ਹੀ ਬਥੇਰੇ ਝਮੇਲੇ ਪਏ ਹੋਏ ਆ ਜ਼ਿੰਦਗੀ 'ਚ।
ਅੱਛਾ, ਕੀ ਗੱਲ ਹੋ ਗਈ ਕਾਲੇ ਨਾਲ?
ਬਸ ਉਹੀ ਜਿਵੇਂ ਆਪਣੇ ਨਾਰਮਲ ਘਰਾਂ 'ਚ ਗੱਲਾਂ ਹੁੰਦੀਆਂ, ਗੱਲ ਤਾਂ ਕੀ ਹੋਣੀ ਆ, ਬਸ ਉਹੀ ਲੜ ਪਏ ਅਸੀਂ।
ਅੱਛਾ, ਜੇ ਨਾਰਮਲ ਗੱਲ ਸੀ ਫਿਰ ਪੇਕੇ ਕਿਉਂ ਆ ਕੇ ਬਹਿ ਗਈ?
ਕੋਈ ਨਾ, ਦੱਸ ਦੂੰਗੀ ਤੈਨੂੰ ਫਿਰ ਕਿਹੜਾ, ਹੁਣ ਤਾਂ ਮੇਰਾ ਨਾ ਗੱਲ ਦੱਸਣ ਦਾ ਮੂਡ ਨਹੀਂ ਹੈਗਾ। ਤੂੰ ਮੈਨੂੰ ਐਂ ਦੱਸ, ਤੁਸੀਂ ਤਾਂ ਠੀਕ ਹੋ?
ਹਾਂ, ਅਸੀਂ ਤਾਂ ਠੀਕ ਹੈ।
ਅੱਛਾ, ਹੋਰ?
ਤੇ ਗੁੰਨੇ ਦਾ ਫਿਰ ਸਕੂਲ ਦਾ ਕਿਵੇਂ ਕਰਦੇ ਹੋ?
ਹਾਂ, ਬਸ ਇੱਥੇ ਵਗ ਜਾਂਦਾ ਉਹ, ਵੈਨ ਲੱਗੀ ਹੋਈ ਹੈ ਪਿੰਡ 'ਚ ਆਪਣੇ, ਆ ਜਾਂਦੀ ਤੇ ਇਹਨੂੰ ਲੈ ਜਾਂਦੀ ਆ।
ਅੱਛਾ, ਔਖਾ ਹੀ ਹੋ ਗਿਆ ਫਿਰ ਤਾਂ।
ਔਖਾ ਤਾਂ ਹੋ ਗਿਆ।
ਜੇ ਮੇਰੇ ਕਰਮਾਂ 'ਚ ਸੁੱਖ ਹੀ ਹੁੰਦਾ ਨਾ, ਤਾਂ ਕੁਲਦੀਪ ਨੂੰ ਨਾ ਕੁਛ ਹੁੰਦਾ। ਕਿਉਂ ਮੈਂ ਆਪਦੇ ਜਵਾਕ ਨੂੰ ਲੈ ਕੇ ਕਿਤੇ ਹੋਰ ਜਾਂਦੀ?
ਕਮਲੀ, ਤੂੰ ਤਾਂ ਐਵੇਂ ਸਿਆਪਾ ਲੈ ਲਿਆ ਦੂਜੇ ਵਿਆਹ ਦਾ, ਵਧੀਆ ਖੁਸ਼ ਹੁੰਦੀ, ਐਵੇਂ ਤੂੰ ਫਸ ਗਈ।
ਤੈਨੂੰ ਵੀ ਪਤਾ ਵੀ ਇਹ ਸਿਆਪਾ ਤੈਨੂੰ ਵੀ ਪਤਾ ਯਾਰ ਵੀ ਮੈਂ ਕਿਉਂ ਨਹੀਂ ਇੱਥੇ ਰਹੀ, ਕੀ ਕਾਰਨ ਸੀ।
ਸਾਡੇ ਕੋਲ ਰਹਿੰਦੀ।
ਮੇਰਾ ਕਿਹੜਾ ਦਿਲ ਕਰਦਾ ਸੀ ਆਪਦਾ ਘਰ ਛੱਡ ਕੇ ਜਾਣ ਨੂੰ? ਮੇਰਾ ਤਾਂ ਪੁੱਤ ਸੀਗਾ, ਮੈਂ ਤਾਂ ਉਹਨਾਂ ਜ਼ਿੰਦਗੀ ਕੱਢ ਲੈਂਦੀ ਆਪਦੇ ਨਾਲ, ਉਹ ਜਵਾਨ ਹੋ ਜਾਂਦਾ ਵਿਆਹ ਲੈਂਦੀ। ਪਰ ਚੱਲ ਛੱਡ ਯਾਰ, ਕੀ ਪੁਰਾਣੀਆਂ ਗੱਲਾਂ ਛੇੜਨੀਆਂ, ਹੁਣ ਜੇ ਵਧੀਆ ਵਰਤਣ ਲੱਗਿਆ ਤਾਂ ਵਰਤਦੇ ਰਹਿ ਜਾਈਏ, ਹਨਾ।
ਚੱਲ ਠੀਕ ਹੈ ਮਨਿੰਦਰ, ਜਿਵੇਂ ਤੈਨੂੰ ਠੀਕ ਲੱਗਦਾ। ਮੈਂ ਤੇਰੇ ਚੰਗੇ ਲਈ ਕਹਿੰਦੀ ਆ।
ਹਾਂ।
ਜੇ ਇਹੀ ਚੰਗਾ ਪਹਿਲਾਂ ਸੋਚਿਆ ਹੁੰਦਾ ਨਾ ਹਰਪ੍ਰੀਤ, ਤਾਂ ਲੋੜ ਹੀ ਨਾ ਪੈਂਦੀ ਮੈਨੂੰ ਆਪਦੇ ਪੇਕੇ ਆ ਕੇ ਬੈਠਣ ਦੀ।
ਚੱਲ ਕੋਈ ਨਾ ਮਨਿੰਦਰ, ਗਲਤੀਆਂ ਤਾਂ ਸਭ ਤੋਂ ਹੁੰਦੀਆਂ। ਹੁਣ ਜਿਵੇਂ ਤੇਰੇ ਤੋਂ ਗਲਤੀ ਹੋ ਗਈ ਦੂਜਾ ਵਿਆਹ ਕਰਵਾ ਕੇ।
ਮੇਰੇ ਤੋਂ ਹੀ ਹੋ ਗਈਆਂ ਸਾਰੀਆਂ ਗਲਤੀਆਂ। ਤਾਂ ਸਭ ਤੋਂ ਵੱਡੀ ਗਲਤੀ ਤਾਂ ਇਹ ਹੋ ਗਈ ਕਿ ਮੈਂ ਦੁਨੀਆ 'ਚ ਜਨਮ ਲੈ ਲਿਆ, ਨਾਲੇ ਪਿਓ ਦੇ ਸਿਰ ਤੇ ਭਾਰ ਬਣੀ ਬੈਠੀ ਆ।
ਚੱਲ ਯਾਰ, ਬਾਹਲੀਆਂ ਗੱਲਾਂ ਤਾਂ ਮੈਨੂੰ ਆਉਂਦੀਆਂ ਨਹੀਂ, ਤੇ ਅਸੀਂ ਆਵਾਂਗੇ ਮੈਂ ਤੇ ਰਾਜਪਾਲ, ਠੀਕ ਹੈ, ਮਿਲ ਕੇ ਜਾਵਾਂਗੇ ਗੁੰਨੇ ਨੂੰ।
ਹਾਂ ਹਾਂ, ਕੋਈ ਗੱਲ ਨਹੀਂ, ਆ ਜਿਓ।
ਚੱਲ ਕੋਈ ਨਾ, ਐਵੇਂ ਟੈਨਸ਼ਨ ਨਾ ਲੈ ਕੋਈ ਵੀ ਗੱਲ ਦਾ, ਠੀਕ ਹੈ? ਅਸੀਂ ਨਾਲ ਹੈ ਤੇਰੇ।
ਠੀਕ ਹੈ।
ਹਾਂ, ਫਿਕਰ ਨਾ ਕਰੀ ਜਾਈ ਵੀ ਐਵੇਂ।
ਕੋਈ ਨਾ, ਚੱਲ ਤੁਸੀਂ ਆ ਜਿਓ ਹਨਾ, ਮਿਲ ਜਿਓ ਆ ਕੇ ਗੁੰਨੇ ਨੂੰ।
ਚੰਗਾ, ਬਹਿ ਕੇ ਗੱਲਾਂ ਬਾਤਾਂ ਕਰਦੇ ਆਪਾਂ।
ਠੀਕ ਹੈ।
ਚੰਗਾ।
ਲੈ ਦੇਖ, ਹਜੇ ਵੀ ਹੰਕਾਰ ਨਹੀਂ ਗਿਆ, ਪੇਕੇ ਜਾ ਕੇ ਬਹਿ ਗਈ, ਬੋਲਦੀ ਦੇਖ ਕਿਵੇਂ ਆ।
ਭੈਣ ਦੇ ਯਾਰ ਦਾ ਵਿਚੋਲਾ ਜਿਹਾ ਵੀ ਨਹੀਂ ਗੱਲ ਸਿਰੇ ਲਾ ਕੇ ਗਿਆ, ਮਨਿੰਦਰ ਵੀ ਨਹੀਂ ਗੱਲ ਕੋਈ ਦੱਸਦੀ। ਬਾਪੂ ਨੂੰ ਲਾਉਂਦੇ ਫੋਨ, ਮਾੜਾ ਜਿਹਾ ਮੂੰਹ ਤਾਂ ਸੁੰਘ ਕੇ ਕਹਿੰਦੇ ਕੀ ਆ ਯਾਰ, ਐਂ ਤਾਂ ਨਹੀਂ ਲੋਟ ਆਉਣਾ। ਤਾਂ ਕੰਮ ਧੰਦਾ ਨਿਬੜਿਆ, ਗੱਲ ਕਰ ਲਾਂਗੇ, ਐਂ ਮਾੜੇ ਜਿਹੇ ਨਾਲ ਗੱਲ ਬਾਜੂ। ਹੈਲੋ।
ਹੈਲੋ।
ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਹੋਰ ਠੀਕ ਹੈ ਜੀ ਸਿਹਤ?
ਹਾਂ ਭਾਈ, ਲੋਟ ਆ, ਤੇਰੇ ਵਰਗੇ ਤਾਂ ਨਹੀਂ ਭਾਈ ਸ਼ੇਰਾ।
ਉਹ ਬਾਪੂ ਜੀ, ਤੁਸੀਂ ਵੀ ਉਹੀ ਗੱਲਾਂ ਲੈ ਕੇ ਬਹਿ ਗਏ ਹੈਂ। ਮੈਂ 10 ਫੋਨ ਮਨਿੰਦਰ ਨੂੰ ਲਾ ਲਏ, ਉਹ ਨਹੀਂ ਗੱਲ ਸੁਣਦੀ। ਉਹ ਮੈਂ ਤਾਂ ਐਂ ਕਹਿੰਦਾ ਸੀਗਾ ਜੀ, ਚਲੋ ਗਲਤੀਆਂ ਤਾਂ ਬੰਦਿਆਂ ਤੋਂ ਹੁੰਦੀਆਂ ਰਹਿੰਦੀਆਂ, ਠੀਕ ਆ, ਨਾਲੇ ਜੇ ਆਪਾਂ ਕੋਈ ਬੈਠਾਂਗੇ ਗੱਲ ਤਾਂ ਫੇਰ ਹੀ ਕੋਈ ਬਿਲੇ ਲੱਗੂਗੀ।
ਉਹ ਨਾ ਕਾਕਾ, ਬੈਠਣ ਵਾਲੀ ਗੱਲ ਤਾਂ ਅਸੀਂ ਕਰਦੇ ਆ, ਅਸੀਂ ਤਾਂ ਵਿਚੋਲੇ ਨੂੰ ਭੇਜਿਆ ਸੀ ਬੈਠਣ ਵਾਸਤੇ ਵੀ ਗੱਲ ਕਰੋ, ਤੇ ਤੁਸੀਂ ਤਾਂ ਵਿਚੋਲੇ ਨਾਲ ਵੀ ਕਿੰਨੀ ਮਾੜੀ ਕਰੀ ਨਾ ਬਾਈ। ਵਿਚੋਲੇ ਤੇ ਹੱਥ ਚੱਕਣ ਦਾ ਤੇਰਾ ਕੀ ਹੱਕ ਬਣਦਾ ਸੀ ਹੈਂ?
ਉਹ ਬਾਪੂ ਜੀ, ਕੌਣ ਕਹਿੰਦਾ ਵਿਚੋਲੇ ਤੇ ਹੱਥ ਚੱਕਿਆ? ਵਿਚੋਲਾ ਤਾਂ ਸਾਨੂੰ ਆ ਕੇ ਕਹਿੰਦਾ ਵੀ ਭਾਈ ਉਹ ਕਹਿੰਦੇ ਅਸੀਂ ਤਾਂ ਕੁੜੀ ਤੋਰਦੇ ਨਹੀਂ ਹੈ, ਉਹਨਾਂ ਨੇ ਤਾਂ ਵੀ ਭਾਈ ਨਵੇੜੇ ਖਾਤਰ ਕਿਹਾਗਾ, ਤੁਸੀਂ ਆਪਦੇ ਕਾਗਜ਼ ਪੱਤਰ ਤਿਆਰ ਕਰਾ ਲਓ। ਤਾਂ ਹੀ ਤਾਂ ਮੈਂ ਤੁਹਾਨੂੰ ਫੋਨ ਲਾਇਆ ਵੀ ਐਡੀ ਕੀ ਗੱਲ ਹੋ ਗਈ ਜੀ, ਘਰਾਂ 'ਚ ਲੜਾਈਆਂ ਪੜਾਈਆਂ ਹੁੰਦੀਆਂ ਹੀ ਰਹਿੰਦੀਆਂ ਹੁੰਦੀਆਂ ਹੈ, ਐ ਨਵੇੜਨ ਵਾਲੀ ਕੀ ਗੱਲ ਆ? ਨਾਲੇ ਜਵਾਕ ਦੀ ਪੜ੍ਹਾਈ ਖਰਾਬ ਹੋਈ ਜਾਂਦੀ ਆ, ਸਮਾਂ ਸਕੂਲ 'ਚੋਂ ਫੋਨ ਆਈ ਜਾਂਦੇ ਆ ਮੈਨੂੰ ਵੀ ਭਾਈ ਜਵਾਕ ਨਹੀਂ ਆਉਂਦਾ।
ਉਹ ਕਾਕਾ, ਜਵਾਕ ਦਾ ਫਿਕਰ ਤਾਂ ਤੂੰ ਨਾ ਹੀ ਕਰ ਹੈਂ, ਤੇਰੀ ਤਾਂ ਫੋਟੋ ਫੜੀ ਗਈ, ਉਹ ਕੁੜੀ ਨੇ ਫੋਟੋ ਦੇਖੀ ਆ, ਉਹ ਕਿੱਡੀ ਮਾੜੀ ਗੱਲ ਕੀਤੀ ਤੂੰ ਭਾਈ।
ਉਹ ਓਹੋ ਬਾਪੂ ਜੀ, ਤੁਸੀਂ ਵੀ ਉਮਰ ਹੰਢਾਈ ਆ, ਤੁਹਾਨੂੰ ਪਤਾ।
ਵਿਆਹਿਆ ਵਰਿਆ ਤੂੰ ਹੈਗਾਗਾ।
ਮੈਂ ਮਨਿੰਦਰ ਨੂੰ ਵੀ ਇਹੀ ਗੱਲ ਕਹੀ ਸੀ ਵੀ ਜੇ ਬੈਠਾਂਗੇ ਤਾਂ ਸਾਰੀ ਗੱਲ ਦਾ ਮਸਲਾ ਹੱਲ ਹੋ ਜਾਊਗਾ। ਉਹ ਨਾਲੇ ਉਹ ਫੋਟੋਆਂ ਕਿਹੜਾ ਹੁੰਦੀਆਂ ਨੇ ਬਾਪੂ ਜੀ, ਵਿਆਹ ਤੋਂ ਪਹਿਲਾਂ ਪੁੱਲਾਂ ਦੀਆਂ ਫੋਟੋਆਂ ਨੇ। ਚਲੋ ਬੰਦੇ 'ਚ ਉਮਰ 'ਚ ਗਲਤੀ ਹੋ ਜਾਂਦੀ ਆ, ਉਹ ਉਮਰ ਹੀ ਇਹੋ ਜਿਹੀ ਹੁੰਦੀ ਆ ਉਦੋਂ।
ਫਿਰ ਭਾਈ ਕਿੰਨੇ ਦਿਨ, ਕਿੰਨਾ ਟਾਈਮ ਲੰਘ ਗਿਆ, 7 ਦਿਨ ਹੋ ਗਏ, ਤੇ ਤੁਸੀਂ ਕਦੋਂ ਦੇ ਆ ਕੇ ਇੱਥੇ ਬੌੜੇ ਨਹੀਂਗੇ। ਜੇ ਭਾਈ ਤੁਹਾਡੇ 'ਚ ਗਲਤੀ ਸੀ, ਤੁਸੀਂ ਆ ਕੇ ਇੱਥੇ ਗੱਲ ਕਰਦੇ ਹੈ। ਅਸੀਂ ਤਾਂ ਵਿਚੋਲੇ ਨੂੰ ਭੇਜੀ ਜਾਂਦੇ ਆ, ਤੁਸੀਂ ਗੱਲਾਂ ਕਿਹੋ ਜਿਹੀਆਂ ਕਰਦੇ ਹੋ ਨਾ। ਅਸੀਂ ਕਿਵੇਂ ਯਕੀਨ ਮੰਨ ਲਈਏ ਵੀ ਤੁਸੀਂ ਵਿਚੋਲੇ ਨੂੰ ਉਹ ਗੱਲ ਨਹੀਂ ਕਹੀ ਜਿਹੜੀ ਵਿਚੋਲੇ ਨੇ ਸਾਨੂੰ ਦੱਸੀ ਹੈ?
ਓਹੋ ਬਾਪੂ ਜੀ, ਚਾਰ ਫੋਨ ਤਾਂ ਅਸੀਂ ਲਾ ਲਏ ਵਿਚੋਲੇ ਨੂੰ, ਪਹਿਲਾਂ ਤਾਂ ਉਹਨੇ ਫੋਨ ਨਹੀਂ ਚੱਕਿਆ। ਚਲੋ ਅਸੀਂ ਆਏ ਨਹੀਂ ਆਏ ਵੀ ਗੁੱਸਾ ਮਸਾਲਾ ਹੁੰਦਾ ਹਨਾ, ਗਏ ਬੰਦੇ ਤੋਂ ਬੋਲਿਆ ਕਰਿਆ ਜਾਂਦਾ, ਐਵੇਂ ਮਾੜੇ ਜਿਹੇ ਪਿੱਛੇ ਲੜਨ ਵਾਲਾ ਥਾਂ ਹੋ ਜਾਂਦਾ ਵੀ ਕਿਰਾਂ ਗੱਲ ਮਾੜੀ ਜੀ ਠੰਡੀ ਪੈਣ ਦਿਓ, ਫੇਰ ਗੱਲ ਕਰਾਂਗੇ। ਸਮਾਂ ਜੇ ਅੱਜ ਵਿਚੋਲਾ ਆਇਆ ਤਾਂ ਉਹ 100-100 ਸਾਨੂੰ ਬੋਲ ਕੇ ਗਿਆ ਅੱਗੇ, ਭਾਈ ਤੁਸੀਂ ਕੁੜੀ ਨੂੰ ਤੇ ਤੰਗ ਕਰਦੇ ਹੋ, ਉਹ ਤੋਂ ਦਾਜ ਮੰਗਦੇ ਹੋ ਹੈ, ਉਹ ਤਾਂ ਅਗਲਾ ਤੁਹਾਡੇ ਤੇ ਦਾਜ ਦਾ ਪਰਚਾ ਪਾ ਦੂ। ਲੈ ਦੱਸੋ ਬਾਪੂ ਜੀ, ਤੁਸੀਂ ਮਨਿੰਦਰ ਨੂੰ ਸਹੁੰ ਪਵਾ ਕੇ ਪੁੱਛ ਲਓ ਵੀ ਅਸੀਂ ਕਿੱਦੇ ਇਹਨੂੰ ਤੰਗ ਕਰਿਆ।
ਨਾ ਭਾਈ, ਵਿਚੋਲੇ ਨੂੰ ਅਸੀਂ ਤਾਂ ਇਹੋ ਜਿਹੀ ਕੋਈ ਗੱਲ ਨਹੀਂ ਕਰੀ, ਤੇ ਵਿਚੋਲੇ ਨੇ ਇਹੋ ਜਿਹੀ ਗੱਲ ਕਰੀ ਹੈ ਤਾਂ ਆਪਾਂ ਕੋਈ ਨਹੀਂ ਮੂੰਹ ਤੇ ਸੱਦ ਲਾਂਗੇ, ਠੀਕ ਹੈ? ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜਾਊਗਾ, ਤੇ ਤੁਸੀਂ ਵੀ ਆਓ। ਅੱਵਲ ਮੈਂ ਤਾਂ ਅਸੀਂ ਅੱਜ ਤੁਰਦੇ ਸੀਗੇ, ਆਉਣੇ ਆ ਮੈਂ ਤੇ ਬਲਤੇਜ ਦੋਵੇਂ ਜਾਣੇ ਤੁਹਾਡੇ ਨਾਲ ਗੱਲ ਕਰਨ ਵਾਸਤੇ।
ਉਹ ਨਹੀਂ ਨਹੀਂ ਬਾਪੂ ਜੀ, ਤੁਸੀਂ ਕਾਹਨੂੰ ਖੇਚਲਾ ਕਰਦੇ ਹੋ, ਮੈਂ ਤੇ ਮਾਂ ਆਉਣੇ ਆ ਆਪਾਂ, ਤੁਸੀਂ ਵਿਚੋਲੇ ਨੂੰ ਸੱਦ ਕੇ ਰੱਖਿਓ, ਉਹਨੂੰ ਦੱਸਿਓ ਨਾ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਆਪਾਂ ਮੂੰਹ ਤੇ ਕਰਾਂਗੇ।
ਹਾਂ ਭਾਈ, ਨਾਲੇ ਮੈਂ ਤਾਂ ਤੈਨੂੰ ਐਂ ਕਹਿੰਦਾ ਸੀ, ਜੇ ਤੇਰੀ ਗੱਲ ਉਹ ਬਈ ਸੱਚੀ ਆ, ਠੀਕ ਆ, ਤਾਂ ਸਾਡੇ ਨਾਲ ਉਸ ਗੱਲ ਦਾ ਨਿਬੇੜਾ ਕਰ ਲਾ, ਤੇ ਜੇ ਹਾਂ ਮਨਿੰਦਰ ਨਾਲ ਘਰ ਬਸਾਉਣਾ ਤਾਂ ਉਸ ਗੱਲ ਦਾ ਬਈ ਸਾਨੂੰ ਦੱਸ ਦੇ। ਅੱਗੇ ਤੋਂ ਜੇ ਕੋਈ ਲਾਂਭਾ ਆ ਗਿਆ ਤਾਂ ਦੇਖ ਲੈ ਫਿਰ ਮੇਰੇ ਤੋਂ ਬੁਰਾ ਕੋਈ ਹੋਰ ਨਹੀਂ।
ਓਹੋ ਬਾਪੂ ਜੀ, ਤੁਸੀਂ ਤਾਂ ਉਹੀ ਘਬਰਾਈ ਜਾਂਦੇ ਹੋ ਹੈਂ। ਇਹੋ ਜੀ ਗੱਲ ਹੁੰਦੀ, ਤੁਸੀਂ ਐਂ ਦੇਖ ਲਓ ਕਈ ਸਾਲ ਹੋ ਗਏ ਵਿਆਹ ਨੂੰ, ਉਹਦੇ ਦਾ ਨਹੀਂ ਲਾਂਭਾ ਆ ਗਿਆ ਹੈ। ਮੈਂ ਤੁਹਾਨੂੰ ਦੱਸੀ ਤਾਂ ਜਾਨਾ ਵੀ ਜਿਹੜੀ ਉਮਰ ਹੁੰਦੀ ਆ ਉਹ 'ਚ ਗਲਤੀਆਂ ਹੋ ਜਾਂਦੀਆਂ, ਉਹ ਗਲਤੀਆਂ ਹੋਈਆਂ। ਮੈਨੂੰ ਤਾਂ ਐਂ ਵੀ ਨਹੀਂ ਪਤਾ ਵੀ ਉਹ ਇੰਨੇ ਟਾਈਮ ਬਾਅਦ ਆ ਕਿਵੇਂ ਗਈ ਜਾਂ ਕੀ ਕਿੱਥੋਂ ਕੀ ਗੱਲ ਹੋਈ ਆ ਹੈ। ਮੈਂ ਤਾਂ ਸਮਾਂ ਆਪ ਉਹ ਕੁੜੀ ਨੂੰ ਮੂੰਹ ਤੇ ਲੈ ਕੇ ਆਉਂ ਵੀ ਭਾਈ ਦੱਸ ਤੈਨੂੰ ਕਿਹਨੇ ਕਿਹਾ, ਕੀ ਗੱਲ ਆ।
ਚੱਲ ਕੋਈ ਨਾ ਭਾਈ, ਬੈਠ ਕੇ ਗੱਲ ਕਰਦੇ ਆਂ, ਫੋਨਾਂ ਤੇ ਗੱਲਾਂ ਹੋਰ ਹੋ ਜਾਂਦੀਆਂ। ਤੂੰ ਆਪਦੀ ਮਾਂ ਨੂੰ ਲੈ ਕੇ ਬੈਠ ਕੇ ਗੱਲ ਕਰਾਂਗੇ।
ਬਸ ਠੀਕ ਆ ਬਾਪੂ ਜੀ, ਕੋਈ ਨਹੀਂ, ਹਾਂ ਅਸੀਂ ਆਵਾਂਗੇ ਤੇ ਤੁਸੀਂ ਮਨਿੰਦਰ ਨੂੰ ਕਹਿ ਦਿਓ ਆਦਾ ਲੀੜਾ ਕੱਪੜਾ ਤਿਆਰ ਰੱਖੇ, ਅਸੀਂ ਲੈ ਕੇ ਜਾਵਾਂਗੇ, ਠੀਕ ਆ। ਨਾਲੇ ਜਵਾਕ ਦੀ ਪੜ੍ਹਾਈ ਨਹੀਂ ਖਰਾਬ ਕਰਨੀ ਆਪਦੇ ਰੌਲੇ 'ਚ ਆਪਾਂ।
ਬਸ ਬਸ ਬਸ, ਹਾਂ ਇਹੀ ਤਾਂ ਗੱਲ ਮੈਂ ਕਰਨੀ ਸੀ ਤੁਹਾਡੇ ਨਾਲ ਵੀ ਇਹ ਜੀ ਦੱਸ ਕੀ ਗੱਲ ਹੋ ਗਈ। ਜੇ ਕੋਈ ਭਾਈ ਮਨਿੰਦਰ ਦੀ ਗਲਤੀ ਹੈ ਸਾਨੂੰ ਦੱਸੋ, ਮੈਂ ਕਹੂੰ ਆਪਦੀ ਧੀ ਨੂੰ।
ਉਹ ਨਹੀਂ ਨਹੀਂ ਬਾਪੂ ਜੀ, ਇਹਦੀ ਕੀ ਗਲਤੀ ਹੋਣੀ ਆ ਹੈ? ਗਲਤੀ ਤਾਂ ਮੇਰੀ ਵੀ ਹੈ ਨਹੀਂ, ਮੈਂ ਤੁਹਾਨੂੰ ਕਹੀ ਤਾਂ ਜਾਨਾ ਵੀ ਮੈਂ ਆਪੇ ਨਤਾਰਾ ਕਰੂੰ ਗੱਲ ਦਾ, ਤੁਸੀਂ ਇੱਕ ਵਾਰੀ ਮਨਿੰਦਰ ਨੂੰ ਤੋਰੋ ਮੇਰੇ ਨਾਲ।
ਤੇ ਭਾਈ ਸੱਚ ਹਾਂ ਇੱਕ ਗੱਲ ਹੋਰ, ਵਿਚੋਲਾ ਕਹਿੰਦਾ ਜਵਾਕ ਨੂੰ ਭਾਈ ਤੁਸੀਂ ਪੁੱਠਾ ਸਿੱਧਾ ਬੋਲਦੇ ਹੋ, ਜਵਾਕ ਨੂੰ ਨਹੀਂ ਰੱਖ ਸਕਦੇ, ਜੇ ਤੁਸੀਂ ਸਾਡੇ ਨਾਲ ਰਿਸ਼ਤਾ ਤੋੜ ਦੋਗੇ ਜੇ ਜਵਾਕ ਨੂੰ ਅਸੀਂ ਰੱਖਾਂਗੇ, ਇਹ ਕੀ ਗੱਲ ਬਣਦੀ ਆ ਭਾਈ?
ਬਾਪੂ ਜੀ ਤੁਸੀਂ ਆਪ ਦੱਸੋ, ਸਿਆਣੇ ਬਿਆਣੇ ਹੋ, ਜਦੋਂ ਜਵਾਕ ਨੂੰ ਅਸੀਂ ਇੱਥੋਂ ਆ ਕੇ ਲੈ ਕੇ ਗਏ ਆ ਹੈ, ਮੈਂ ਲੱਖ ਰੁਪਈਆ ਭਰਿਆ ਉਹਦਾ ਸਕੂਲ ਦਾ, ਤੁਸੀਂ ਦੱਸੋ ਜੇ ਮੈਂ ਰੱਖਣਾ ਹੀ ਨਾ ਹੁੰਦਾ ਮੈਂ ਲੈ ਕੇ ਕਿਉਂ ਜਾਂਦਾ?
ਤੇ ਫਿਰ ਭਾਈ ਵਿਚੋਲੇ ਦੇ ਕੀ ਦਿਮਾਗ 'ਚ ਕਮਲ ਸੀ ਵੀ ਜਿਹੜਾ ਸਾਡੇ ਕੋਲੇ ਆਹ ਗੱਲ ਕਰ ਗਿਆ, ਤੇ ਤੁਸੀਂ ਕਿਹਾ ਹੋਊਗਾ ਤਾਂ ਹੀ ਕਿਹਾ ਉਹਨੇ।
ਚੱਲ ਕੋਈ ਨਹੀਂ ਬਾਪੂ ਜੀ, ਆਪਾਂ ਬਹਿ ਕੇ ਗੱਲ ਕਰਦੇ ਆਂ, ਠੀਕ ਆ?
ਹਾਂ ਕੋਈ ਨਹੀਂ, ਆ ਜਾ, ਵਿਚੋਲੇ ਨੂੰ ਵੀ ਮੈਂ ਸਾਦਾ, ਆ ਜਾ ਤੂੰ ਵੀ ਸ਼ੇਰਾ, ਕੋਈ ਨਹੀਂ ਬੈਠ ਕੇ ਗੱਲ ਕਰਦੇ ਆ।
ਠੀਕ ਆ ਜੀ, ਠੀਕ ਆ।
ਹਾਂ ਆ ਜਾ।
ਲੈ ਦੇਖ ਲਾ ਵਿਚੋਲਾ ਜਿਹਾ ਭੈਣ ਦਾ ਯਾਰ, ਇੱਧਰ ਗੱਲ ਹੋਰ ਕਰਦਾ, ਉੱਧਰ ਹੋਰ ਕਰਦਾ। ਮੈਨੂੰ ਤਾਂ ਦਾਲ ਚ ਕਾਲਾ ਲੱਗਦਾ, ਇਹਦੀ ਵੀ ਮਿਲੀ ਭੁਗਤ ਆ ਕੋਈ। ਚੱਲ ਕੋਈ ਨਹੀਂ, ਕਿਰਾ ਪਰਮ ਨੂੰ ਵੀ ਮਿਲਣ ਦੇ, ਉਹਦੇ ਨਾਲ ਵੀ ਕਰਦਾ ਮੈਂ ਗੱਲ ਦਾ ਇੱਕ ਪਾਸਾ ਵੀ ਤੈਨੂੰ ਭੇਜਿਆ ਗਈ ਆ।
ਉਹ ਬਾਪੂ ਚੱਲ ਜਾ, ਚੱਲ ਗਏ ਹੁਣ ਫੇਰ ਪੈ ਗਿਆ ਯਾਰ ਲੱਤਾਂ ਨਾਲ ਸਲ ਕੇ, ਤੂੰ ਲੇਟ ਹੋਈ ਜਾਂਦੇ, ਮੁੜ ਕੇ ਮੈਂ ਨਰਮਾ ਬੀਜਣ ਜਾਣਾ।
ਕੋਈ ਨਹੀਂ, ਜਾ ਤੂੰ ਕਰਿਆ ਆਪਦਾ ਕੰਮ।
ਹੈਂ?
ਜਾਂਦੇ ਨਹੀਂ ਆਪਾਂ ਅੱਜ।
ਲੈ ਯਾਰ ਕਦੇ ਮਰ ਚਿੜ ਗਏ, ਕਦੇ ਜਿਉਂ ਚਿੜ ਗਏ ਯਾਰ। ਮੈਂ ਦਿਹਾੜੀਏ ਨੂੰ ਛੱਡਿਆ, ਹੁਣ ਮੈਂ ਕਿਹਾ ਚੱਲ ਉਹ ਕਰਾਂਗੇ ਬਾਅਦ ਚ ਸ਼ਾਮ ਸ਼ੂਮ ਨੂੰ।
ਉਹ ਤੂੰ ਗੱਲ ਨਹੀਂ ਸਮਝਦਾ, ਉਹ ਮੁੰਡੇ ਦਾ ਮੇਰੇ ਕੋਲੇ ਫੋਨ ਆ ਗਿਆ ਸੀ।
ਕਿਹੜੇ ਮੁੰਡੇ ਦਾ?
ਉਹ ਕਾਲੇ ਦਾ ਫੋਨ ਆ ਗਿਆ ਸੀ।
ਹੁਣ ਕੀ ਕਹਿੰਦਾ ਉਹ?
ਕੁਛ ਨਹੀਂ, ਮੈਂ ਉਹਨੂੰ ਕਿਹਾ ਸੀ, ਮੈਂ ਕਿਹਾ ਭਾਈ ਅਸੀਂ ਆਉਣੇ ਆ, ਤੁਸੀਂ ਘਰੇ ਰਹੋ। ਠੀਕ ਆ।
ਅੱਛਾ।
ਉਹ ਕਹਿੰਦਾ ਆਉਣ ਦੀ ਕੋਈ ਲੋੜ ਨਹੀਂ, ਅਸੀਂ ਆਵਾਂਗੇ। ਨਾਲੇ ਤੈਨੂੰ ਗੱਲ ਦੱਸਾਂ, ਆਹ ਤੇਰਾ ਪਾਪਾ ਇਹ ਸਾਰੇ ਝੂਠ ਬੋਲਦਾ, ਜਿੰਨੀਆਂ ਗੱਲਾਂ ਕਰੀਆਂ ਨੇ ਉਰੇ ਆ ਕੇ ਸਾਰੀਆਂ ਝੂਠਾ।
ਹੂੰ ਹੂੰ ਹੂੰ
ਉਹ ਤਾਂ ਕਹਿੰਦਾ ਇੱਕ ਵੀ ਗੱਲ ਨਹੀਂ ਇਹੋ ਜਿਹੀ ਹੋਈ ਹੈ। ਕਹਿੰਦਾ ਮੁੰਡੇ ਵਾਲੀ ਗੱਲ ਤਾਂ ਮੈਂ ਸਹੁੰ ਖਾਨਾ, ਮੁੰਡੇ ਨੂੰ ਤਾਂ ਅਸੀਂ ਇੰਨਾ ਪਿਆਰ ਕਰਦੇ ਆ, ਇਹ ਗੱਲ ਤਾਂ ਅਸੀਂ ਕਹੀ ਨਹੀਂ।
ਹੂੰ
ਤੇ ਆ ਥੱਪੜ ਵਾਲੀ ਗੱਲ, ਉਹ ਕਹਿੰਦਾ ਥੱਪੜ ਤਾਂ ਕੀ, ਕਹਿੰਦਾ ਮੈਂ ਕਿਵੇਂ ਹੱਥ ਚੱਕੂਗਾ, ਤੁਸੀਂ ਆਪ ਦੇਖ ਲਓ, ਸਿਆਣੇ ਬਿਆਣੇ ਹੋ।
ਫਿਰ ਹੁਣ ਦੱਸ ਕੀ ਗੱਲ ਕਰੀਏ? ਉਹ ਮੈਂ ਤਾਂ ਉਹਨੂੰ ਕਹਿਤਾ ਭਾਈ ਤੂੰ ਉਰੇ ਆ ਜਾ, ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜਾਊਗਾ, ਤੇ ਆਉਣਗੇ ਉਹ ਸਵੇਰੇ ਦੋਨੇ।
ਇਹ ਫਿਰ ਐਂ ਕਾਹਤੋਂ ਕਰਦਾ?
ਪਤਾ ਨਹੀਂ ਹੁਣ ਕੀ ਗੱਲ ਹੋਊਗੀ, ਤਾਂ ਹੀ ਮੈਂ ਤੈਨੂੰ ਕਹਿਣਾ ਵੀ ਆਪਦੇ ਵਾਲੇ ਨੂੰ ਗੱਲ ਨਾ ਦੱਸੀ ਵੀ ਉਹ ਇੱਥੇ ਆਉਣਗੇ, ਤਾਂ ਕਿਤੇ ਇਹ ਬਾਰੇ ਬਾਰ ਉਹਨੂੰ ਭਜਾ ਦੇ। ਇਹਦੇ ਮੂੰਹ ਤੇ ਗੱਲ ਕਰਾਏ ਕੱਲ ਨੂੰ, ਪਤਾ ਤਾਂ ਲੱਗੇ ਵੀ ਭਾਈ ਉਹ ਸੱਚੇ ਆ ਜਾਂ ਇਹ ਸੱਚਾ। ਗੱਲ ਦੀ ਕਹਾਣੀ ਦਾ ਪਤਾ ਲੱਗੇ ਵੀ ਕਿੱਥੋਂ ਚੱਲਦੀ ਆ, ਕਿੱਥੇ ਮੁੱਕਦੀ ਆ।
ਉਹ ਕੱਲ ਨੂੰ ਆਉਣਗੇ ਕਿ ਅੱਜ ਆਉਣਗੇ?
ਕੱਲ ਨੂੰ ਆਉਣਗੇ।
ਤੇ ਫਿਰ ਅੱਜ ਕੋਈ ਕਰ ਲੈਣਾ ਮੈਂ ਕੰਮ ਆਪਦਾ ਕੋਈ।
ਤਾਂ ਹੀ ਤਾਂ ਮੈਂ ਤੈਨੂੰ ਕਿਹਾ ਵੀ ਮੈਂ ਪੈ ਗਿਆ ਸੀ ਟੈਨਸ਼ਨ ਫ੍ਰੀ ਹੋ ਗਏ। ਤੂੰ ਜਾ ਬਈ ਇਹਨੂੰ ਫੋਨ ਕਰ ਦੇ, ਆ ਲੈ ਜਾ ਗੱਟੇ ਜੇ।
ਨਹੀਂ, ਜਿਹੜੀ ਗੱਲ ਇਹ ਕਹਿੰਦਾ ਵੀ ਜਵਾਕ ਜਵੂਕ ਵਾਲੀ, ਸਾਰੀਆਂ ਝੂਠ ਬੋਲੀ ਜਾਂਦਾ।
ਕੁੱਲ ਗੱਲ ਝੂਠਾ ਕੁੱਲ, ਹੁਣ ਮੈਂ ਤੈਨੂੰ ਕੀ ਦੱਸਾਂ।
ਫਿਰ ਤਾਂ ਇਹਨੂੰ ਆਪਾਂ ਨੂੰ ਭਲੇਚੇ 'ਚ ਰੱਖਣਾ ਪਊ। ਇਹਨੂੰ ਐਂ ਕਹੇ ਅੱਜ ਬੱਕਰਾ ਬਣਾਉਣੇ ਆ, ਫੇਰ ਦੇਖੀ ਪਲਾਥੀ ਮਾਰ ਕੇ ਬਹਿੰਦਾ ਇਹ। ਫੇਰ ਕਰਾਂਗੇ ਇਹਨੂੰ ਹਲਾਲ, ਕੁਛ ਨਹੀਂ ਹੁੰਦਾ ਖਵਾ ਪਿਆ ਕੇ।
ਭਈ ਹਾਂ, ਆਹੀ ਮੈਂ ਤੈਨੂੰ ਕਹਿਣਾ ਸੀਗਾ ਵੀ ਤੂੰ ਐ ਕਰ, ਬੱਕਰਾ ਲੈ ਕੇ ਆ ਤੇ ਗੰਡਾ ਟੋਟਾ ਕਹਿ ਇਹਨੂੰ ਛਿੱਲ, ਠੀਕ ਆ, ਤੇ ਰੱਖ ਉਹਨੂੰ ਕਿਸੇ ਬਹਾਨੇ। ਕੱਲ ਨੂੰ ਉਹ ਆਉਣਗੇ ਸੁਨੇਹਾ ਹੀ, ਉਦੋਂ ਕਰਾਂਗੇ ਗੱਲ ਆਪਾਂ, ਇਹਨੂੰ ਪਤਾ।
ਆ ਕੱਪੜੇ ਪ੍ਰੈਸ ਕਰੇ ਪਏ ਆ, ਬਦਲ ਲਓ ਹੁਣ, ਵਗ ਜਾਓ ਤੁਸੀਂ।
ਆਹ
ਉਹ
ਉਹ ਜਾਂਦੇ ਨਹੀਂ ਯਾਰ, ਕੀ ਸੜੇ ਬੰਦਿਆਂ ਨੇ ਜਾਣਾ ਉੱਥੇ, ਦੇਖਾਂਗੇ ਪੰਚਾਇਤ ਹੀ ਨਿਬੜ ਲਾਂਗੇ ਉਹਨਾਂ ਨਾਲ ਆਪਾਂ ਤਾਂ।
ਹੋਰ ਬਸ ਯਕੀਨ ਆ ਸਾਨੂੰ ਹੈ ਤੇਰੇ ਡੈਡੀ ਤੇ,
ਹਾਂ,
ਅੱਛਾ ਬਾਪੂ,
ਤੇਰੇ ਡੈਡੀ ਤੇ ਯਕੀਨ ਆ ਸਾਨੂੰ ਬਹੁਤ।
ਸਮਝਾਤਾ ਬਾਪੂ ਨੂੰ ਮੈਂ, ਹੁਣ ਸਮਝਾਇਆ, ਉਦੋਂ ਗਰਮ
ਮਨ ਬਦਲ ਗਿਆ ਹੁਣ ਤੁਹਾਡਾ?
ਨਹੀਂ ਜਾਂਦੇ।
ਹੋ ਗਿਆ ਸੀ।
ਓਹੋ ਬਾਪੂ, ਤਾਈਓ ਤੈਨੂੰ ਕਹਿਣੀ ਆ ਮਾੜਾ ਮੋਟਾ ਨਾ ਠੰਡਾ ਰਿਹਾ ਕਰ। ਆ ਪਤਾ ਲੱਗ ਗਿਆ ਹੁਣ ਕਹੇ ਜੇ ਬੰਦੇ ਆ ਉਹ।
ਹੋਰ
ਲੱਗ ਗਿਆ ਪਤਾ ਭਾਈ ਮੈਨੂੰ, ਸਾਰਿਆਂ ਦਾ ਹੀ ਪਤਾ ਲੱਗ ਗਿਆ ਹੈ। ਆਹ ਤੂੰ ਐਂ ਕਰ, ਮੇਰੇ ਕੁੜਮ ਨੂੰ ਰੱਖੀ ਅੱਜ ਇੱਥੇ, ਠੀਕ ਹੈ? ਤੇ ਆਪਾਂ ਤੂੰ ਲਿਆ ਮੀਟ ਹੈ, ਉਹਦੀ ਸੇਵਾ ਪਾਣੀ ਕਰਾਂਗੇ ਅੱਜ, ਠੀਕ ਹੈ?
ਹਾਂ,
ਤੂੰ ਗੰਢਾ ਟੋਟਾ ਛਿੱਲ ਲਾ ਭਾਈ। ਹਾਂ ਹਾਂ, ਰਹਿ ਪੂਗਾ ਅੱਜ।
ਅੱਛਾ ਚਲ ਠੀਕ ਹੈ, ਮੈਂ ਬਾਪੂ ਨੂੰ ਕਹਿ ਦੇਣੀ ਰਹਿ ਜੂ ਅੱਜ ਫਿਰ। ਪੁੱਛ ਲੈਣੀ ਇੱਕ ਵਾਰੀ, ਕਿਉਂਕਿ ਉਹਨਾਂ ਨੇ ਜਾਣਾ ਸੀ, ਕੰਮ ਸੀ ਉਹਨਾਂ ਨੂੰ ਜ਼ਰੂਰੀ।
ਉਹ ਨਹੀਂ ਨਹੀਂ ਭਾਈ, ਰੱਖ ਲਈ, ਕੋਈ ਨਹੀਂ, ਫਿਰ ਵੀ ਨਿਬੇੜਾ ਕਰਕੇ ਆਇਆ ਉਹ, ਪਤਾ ਲੱਗ ਗਿਆ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਗਿਆ, ਉਹ ਬੰਦਿਆਂ ਦਾ ਨਿਬੇੜਾ ਹੋ ਗਿਆ ਹੈ।
ਕੋਈ ਨਹੀਂ, ਕੋਈ ਨਹੀਂ, ਰਹਿ ਪਾਣੂ ਕਾ।
ਤੂੰ ਐ ਕਰ ਜਾ, ਤੇ ਤੇਰਾ ਨਾਮ ਕੀ ਹੈਗਾ, ਇੱਕ ਤਾਂ ਡਾਕਟਰ ਤੋਂ ਗਿੱਲ ਤੋਂ ਗੋਲੀ ਲੈ ਕੇ ਆਈ ਆ, ਢਿੱਡ ਜਾ ਦੁਖੀ ਜਾਂਦਾ ਹੈ, ਬਾਰ-ਬਾਰ ਮੈਨੂੰ ਉੱਧਰ ਜਾਣਾ ਪੈਂਦਾਗਾ, ਬੁੜਾ ਸਰੀਰ ਆ।
ਹੂੰ ਹੂੰ
ਹੁਣ ਤੁਸੀਂ ਉਹੀ ਤਾਂ ਨਹੀਂ ਕਿਤੇ ਮੈਨੂੰ ਮਜ਼ਾਕ ਕਰੀ ਜਾਂਦੇ, ਨਹੀਂ ਜਾਂਦੇ ਹੁਣ?
ਉਹ ਨਹੀਂ ਜਾਂਦੇ ਐ, ਮੈਂ ਤੈਨੂੰ ਈਸਬਗੋਲ ਦਾ
ਉਹ ਨਹੀਂ ਜਾਂਦੇ ਭਾਈ, ਨਹੀਂ ਜਾਂਦੇ ਹੈ।
ਚੱਲ ਠੀਕ ਹੈ।
ਬਰਾਦਾ ਲਿਆ ਦੂੰ।
ਹਾਂ, ਉਹ ਲਿਆਈ ਨਾਲੇ।
ਤੂੰ ਉਰੇ ਆ, ਬਹਿ ਜਾ ਮਾੜਾ, ਤੇਰੇ ਨਾਲ ਵੀ ਗੱਲ ਕਰਨੀ ਆ ਬਾਪੂ ਸਾਰਾ ਦਿਨ ਹੀ।
ਉਹ ਤਾਂ ਬਾਪੂ ਦੀ ਸਮਝ ਨਹੀਂ ਆਉਂਦੀ, ਤਾਂ ਹੋਰ ਹੀ ਦੋ ਚਿੱਟੀ ਜੀ ਗੱਲ ਕਰ ਗਿਆ।
ਮੈਂ ਤੈਨੂੰ ਐਂ ਕਹਿਣਾਗਾ, ਤੂੰ ਮੇਰੇ ਨਾਲ ਬਾਹਲਾ ਨਾ ਲੜਿਆ ਕਰ।
ਉਹ ਮੈਂ ਕਦੋਂ ਲੜਦੀ ਆ? ਤੂੰ ਕਿਹੜਾ ਫਿਰ ਮੇਰੀਆਂ ਗੱਲਾਂ ਮੰਨਦਾ? ਲੜਦੀ ਤਾਂ ਮੈਂ ਉਦੋਂ ਆ ਜਦੋਂ ਤੂੰ ਮਗਰ ਲੱਗ ਜਾਣਾ ਇਹਦੇ ਬਾਪੂ ਦੇ।
ਗਿਆ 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 ਬਾਪੂ ਤਾਂ। ਤੇ ਮੈਂ ਤੈਨੂੰ ਐਂ ਕਹਿਣਾਗਾ, ਉੱਥੇ ਮੈਨੂੰ ਮਾੜਾ ਮੋਟਾ ਪੱਖਬਾਜੀ ਕਰਨੀ ਪੈਂਦੀ ਆ ਹੈਂ, ਤੇ ਬਾਪੂ ਨੂੰ ਰੱਖ, ਉਹਦੀ ਸੇਵਾ ਕਰਾਂਗੇ।
ਅੱਛਾ,
ਵਿਚਾਰਾ ਆਪਣੇ ਵਾਲਾ ਕਿਵੇਂ ਗਰਮੀ 'ਚ ਫਿਰਦਾ ਯਾਰ, ਲਪੜੇ ਖਾਂਦਾ ਲੋਕਾਂ ਤੋਂ, ਹਨਾ।
ਓਏ ਉਹੀ ਤਾਂ ਗੱਲ ਹੈਗੀ, ਮੇਰਾ ਬਾਪੂ ਤਾਂ ਰੱਬ ਵਰਗਾ ਹੈਗਾ। ਚੱਲ ਕੋਈ ਨਾ, ਮੈਂ ਬਾਪੂ ਕਹਿਣੀ ਹੈ ਵੀ ਅੱਜ ਦਾ ਦਿਨ ਰਹਿ ਜਾ।
ਜਾਨ ਨਾ ਦੇਈ ਉਹਨੂੰ, ਫਿਰ ਤੇਰੀ ਜ਼ਿੰਮੇਵਾਰੀ ਆ।
ਠੀਕ ਹੈ ਠੀਕ, ਕੋਈ ਨਾ, ਮੈਂ ਮਨਾਉਣੀ ਹੈਗੀ ਬਾਪੂ ਨੂੰ।
ਕਿਤੇ ਬਾਪੂ ਕਹਦੇ ਮੇਰੀ ਸੇਵਾ ਨਹੀਂ ਕਰੀ,
ਕੋਈ ਨਾ, ਮੈਂ ਕਹਿ ਦੇਣੀ ਆ ਬਾਪੂ।
ਪ੍ਰਾਹੁਣੇ ਨੂੰ ਲੰਡੂ ਕਹੀ ਜਾਣਗੇ ਮੁੜ ਕੇ ਇੱਥੇ।
ਠੀਕ ਹੈ ਠੀਕ ਹੈ, ਮੈਂ ਨਾ ਉਹ ਗੰਡਾ ਗੁੰਡਾ।
ਚੱਲ ਮੈਂ ਲਿਆਉਣਾ ਸਮਾਨ।
ਲੈ ਦੇਖ ਲੈ ਮਨਿੰਦਰ, ਗੁੰਨਾ ਕਿੱਡਾ ਹੋ ਗਿਆ, ਦਿਨਾਂ ਦਾ ਪਤਾ ਹੀ ਨਹੀਂ ਲੱਗਦਾ।
ਹਾਂ, ਇਹ ਤਾਂ ਹੈ।
ਮੈਂ ਤਾਂ ਹਰਪ੍ਰੀਤ ਨੇ ਦੱਸਿਆ ਵੀ ਮੈਂ ਮਨਿੰਦਰ ਨੂੰ ਫੋਨ ਕਰਿਆ ਸੀਗਾ ਤੇ ਮਨਿੰਦਰ ਦੁਖੀ ਜੇ ਬੋਲਦੀ ਸੀ, ਫਿਰ ਮੈਥੋਂ ਰਿਹਾ ਨਹੀਂ ਗਿਆ। ਮੈਂ ਇਹਨੂੰ ਕਿਹਾ ਚੱਲ ਆਪਾਂ ਜਾ ਕੇ ਪਤਾ ਲੈ ਕੇ ਆਈਏ ਵੀ ਕੀ ਗੱਲ ਹੋਈ ਹੈ।
ਪੁੱਛ ਲਓ ਭਾਈ।
ਗੱਲ ਤਾਂ ਕੀ ਹੋਣੀ ਮਾਸੀ, ਬਸ ਉਹੀ ਜਿਹੜੇ ਘਰਾਂ 'ਚ ਲੜਾਈ ਝਗੜੇ ਹੁੰਦੇ ਆ, ਬਸ ਉਹੀ ਆ।
ਲੈ ਗੱਲ ਤਾਂ ਦੱਸ ਮਨਿੰਦਰ, ਕਿਉਂ ਹੋਈ ਹੈ ਲੜਾਈ?
ਉਹ ਹੋਈ ਜਾਂਦੀ ਆ ਭਾਈ, ਮੀਆਂ ਬੀਬੀ 'ਚ ਕੋਈ ਲੜਾਈ, 100 ਲੜਾਈ ਹੋ ਜਾਂਦੀ ਆ। ਹੁਣ ਸਾਨੂੰ ਕੀ ਦੱਸੇ ਕੀ ਨਾ ਦੱਸੇ।
ਨਾਲੇ ਹਰਪ੍ਰੀਤ, ਕੋਈ ਪਰਦੇ ਵਾਲੀ ਗੱਲ ਵੀ ਹੁੰਦੀ ਆ।
ਚਲੋ ਮਾਸੜ ਜੀ।
ਹਾਂ,
ਆਹ ਆਮ ਹੀ ਬਸ ਘਰੇਲੂ ਗੱਲ ਆ, ਹੋਰ ਕੀ ਹੈਗਾ।
ਭੈਣੇ ਜੇ ਘਰੇਲੂ ਗੱਲ ਆ ਫਿਰ ਇੱਥੇ ਕਿਉਂ ਬੈਠੀ ਆ? ਆਪਸ ਚ ਸੁਲਝਾ ਲੈਂਦੇ ਇਹ ਦੋਨੇ ਜੀ।
ਉਹ ਕੋਈ ਨਾ ਵਗ ਜੂਗੀ ਇਹ, ਸਾਨੂੰ ਵੀ ਫਿਕਰ ਹੈਗਾ ਇਸ ਗੱਲ ਦਾ। ਇੱਥੇ ਬੈਠੀ ਆ, ਤੁਸੀਂ ਕੋਈ ਇਹਦਾ ਬਾਹਲਾ ਫਿਕਰ ਕਰ ਨਹੀਂ ਜਾਣਦੇ।
ਮਾਸੜ ਜੀ, ਸਾਨੂੰ ਫਿਕਰ ਸੀ ਤਾਂ ਹੀ ਅਸੀਂ ਆਏ ਆ, ਨਹੀਂ ਸਾਨੂੰ ਕੀ ਲੋੜ ਸੀ।
ਮਨਿੰਦਰ, ਮੈਨੂੰ ਐਂ ਦੱਸ ਪੁੱਤ, ਤੂੰ ਉੱਥੇ ਸੁਖੀ ਤਾਂ ਹੈਗੀ ਆ? ਵਧੀਆ ਤੈਨੂੰ ਰੱਖਦੇ ਆ ਕਿ ਨਹੀਂ ਉਹ?
ਉਹ ਸੁਖੀ ਆ ਭਾਈ, ਸੁਖੀ ਆ। ਕੀ ਗੱਲਾਂ ਕਰਦੇ ਹੋ ਤੁਸੀਂ?
ਕੀ ਘਾਟਾ ਉੱਥੇ? ਸਭ ਕੁਝ ਵਧੀਆ ਹੈ, ਤਾਂ ਨਾਰਮਲ ਮਾੜੀ ਮੋਟੀ ਗੱਲ ਹੋ ਗਈ ਇਹਨਾਂ ਦੀ ਜੀ।
ਉਹ ਮਾਸੀ ਮੇਰੀ ਗੱਲ ਸੁਣ, ਸਵਾਹ ਦੀ ਸੁਖੀ ਹੈ, ਬਾਪੂ ਤਾਂ ਉਹੀ ਮਾਰੀ ਜਾਂਦਾ ਹੈਗਾ। ਆ ਦੇਖ ਲੈ ਇਹਦੇ ਨਾਲ ਕੀ ਕੁਛ ਕਰਕੇ ਹਟੇ ਨੇ, ਪੁੱਛ ਲੈ ਤੋ
ਨਾ
ਉਹ ਤੂੰ ਚੁੱਪ ਕਰ
ਬਾਪੂ ਤੋਂ ਪੁੱਛ ਲੈ।
ਕੀ ਕੀਤਾ?
ਜਾ, ਚੁੱਪ ਕਰ ਜਾ ਤੂੰ। ਤੂੰ ਕੀ ਲੈਣਾ ਜਦੋਂ ਅਸੀਂ ਗੱਲ ਕਰੀ ਜਾਂਦੇ ਇਹਦੇ ਵਿੱਚ?
ਕੀ ਚੁੱਪ ਕਰ ਜਾ ਮੈਂ? ਫਿਰ ਸੱਚੀ ਗੱਲ ਦੱਸੋ ਨਾ ਆਖਰ ਨੂੰ ਵੀ
ਨਾ ਕੋਈ ਨਹੀਂ ਭਾਈ, ਅਸੀਂ ਪੁੱਛਣੀ ਆਏ ਆ।
ਸੱਚੀ ਗੱਲ ਦੱਸਣ ਨੂੰ ਇਹ ਕੀ ਮੁੱਦਾ ਹੱਲ ਕਰ ਦੇਣਗੇ ਫਿਰ, ਜਦੋਂ ਪਹਿਲਾਂ ਨਹੀਂ ਹੋਏ ਇਹਨਾਂ ਤੋਂ?
ਸੱਚ ਕੀ ਹੈ।
ਜਿਹੇ ਜਿਹੇ ਪਿਓ ਨੇ ਮੁੱਦਾ ਹੱਲ ਕਰਤਾ, ਉਹ ਜਿਹਾ ਕਰ ਦੇਣਗੇ ਫਿਰ।
ਦੇਖ ਬਾਪੂ, ਮੇਰੇ ਪਿਓ ਨੂੰ ਨਾ ਵੱਧ ਘੱਟ ਜੇ ਬੋਲਣ ਵਾਲੇ ਗੱਲ ਗੱਲ ਤੇ ਉਹਨੂੰ ਵਿੱਚ ਲੈ ਲੈਣਾ, ਫਿਰ ਉਹ ਕਿਹੜਾ ਫਿਰ ਉਹਨਾਂ ਦੇ ਵਿੱਚ ਬੜਾ ਸੀ ਵੀ ਕਹੇ ਜੇ ਨਿਕਲਣਗੇ।
ਚਵਰ ਚਵਰ ਬੋਲਣ ਲੱਗ ਜਾਂਦੀ ਆ ਵਿੱਚ।
ਉਹ ਤਾਂ ਇਹਦੀ ਕਿਸਮਤ ਆ। ਆ ਪਹਿਲਾਂ ਵਿਆਹੀ ਸੀ, ਉੱਥੇ ਕਿਹੜਾ ਸੌਖੀ ਰਹੀ ਹੈ। ਦੁਬਾਰੇ ਮੈਂ ਤੈਨੂੰ ਕਿਹਾ ਸੀ ਵੀ ਨਾ ਤੂੰ ਨਾ ਪੰਗਾ ਲੈ ਦੁਬਾਰੇ ਵਿਆਹੁਣ ਦਾ।
ਤੂੰ ਕਿਉਂ ਹਟਦੀ ਨਹੀਂ? ਤੂੰ ਕਿਉਂ ਉਜੜੀਆਂ ਖੁੱਡਾਂ 'ਚ ਹੱਥ ਮਾਰਦੀ ਆ? ਤੈਨੂੰ ਮੈਂ ਕਹੀ ਆ ਨਾ, ਤੂੰ ਚੁੱਪ ਕਰ ਜਾ, ਠੀਕ ਆ?
ਚੰਗਾ ਭਲਾ ਇਹਦਾ ਜਵਾਕ ਹੈਗਾ, ਉਹਦੇ ਸਿਰ ਤੇ ਆਪੇ ਹੀ ਉਹ ਕਰ ਲੂਗੀ, ਇਹ ਰਹਿ ਲੂਗੀ ਇੱਥੇ।
ਤੁਸੀਂ ਕਿਉਂ ਕਲੇਸ਼ ਕੀਤਾ ਹੈ?
ਓਹੋ, ਅਸੀਂ ਤੁਹਾਡਾ ਕਲੇਸ਼ ਪਾਉਣ ਨਹੀਂ ਆਏ, ਅਸੀਂ ਤਾਂ ਗੱਲ ਸੁਣਨ ਆਏ ਆ ਵੀ ਭਾਈ ਇਹਨੂੰ ਕੀ ਦੁੱਖ ਤਕਲੀਫ ਹੈ। ਜੇ ਨਹੀਂ ਭਾਈ ਕੋਈ ਗੱਲ
ਗੱਲ ਭਾਈ ਤੁਸੀਂ ਫੋਨ ਤੇ ਸੁਣ ਲੈਂਦੇ, ਜਦੋਂ ਫੋਨ ਕਰ ਹੀ ਲਿਆ ਸੀਗਾ ਹੈ, ਇੱਥੇ ਆਉਣ ਦਾ ਕੀ ਮਤਲਬ ਬਣਦਾ ਸੀ?
ਫੋਨ ਤੇ ਇਹਨੇ ਗੱਲ ਸਾਨੂੰ ਦੱਸੀ ਨੀ ਗੀ।
ਚੱਲ ਕੋਈ ਨਾ ਬਾਪੂ, ਹੁਣ ਘਰੇ ਆਏ ਨੂੰ ਥੋੜੀ ਐ ਕਹਿੰਦੇ ਹੁੰਦੇ ਨੇ।
ਚਲ ਕੋਈ ਨਾ ਬਾਪੂ ਜੀ।
ਲੈ
ਤੇ ਫਿਰ ਤੂੰ ਕਿਉਂ ਪਰਦੇ ਫਰੋਲੀ ਜਾਂਦੀ ਆ ਦੂਜਿਆਂ ਸਾਹਮਣੇ ਆਪਣੇ? ਮੈਨੂੰ ਐਂ ਤਾਂ ਦੱਸ ਦੇ।
ਫਿਰ ਮੇਰੀ ਗੱਲ ਸੁਣ, ਗੱਲ ਤਾਂ ਨਾ ਖੂਹ ਚੋਂ ਵੀ ਨਿਕਲ ਜਾਂਦੀ ਹੈ, ਫੇਰ ਕਿਹੜਾ ਮਾਸੀ ਉਹਨਾਂ ਨੂੰ ਪਤਾ ਨਹੀਂ ਲੱਗਣਾ ਗੱਲ ਦਾ।
ਭਾਈ ਅਸੀਂ ਦੂਜੇ ਥੋੜੀ ਆ।
ਜਦੋਂ ਜਦੋਂ ਨਿਕਲੂ ਉਦੋਂ ਦੇਖਾਂਗੇ।
ਭਾਈ
ਖਬਰ ਇਹਨਾਂ ਨੂੰ ਪਤਾ ਹੀ ਹੋਵੇ।
ਤੁਹਾਡੇ ਘਰ ਦਾ 100 ਪੜਦਾ ਹੋਊਗਾ ਹੈ, ਤੁਸੀਂ ਕਿਸੇ ਕੋਲੇ ਦੱਸ ਦੋਗੇ? ਨਾਲੇ ਸਾਨੂੰ ਤੁਸੀਂ ਕਿੰਨੀਆਂ ਕੁ ਗੱਲਾਂ ਦੱਸਦੇ ਹੋ ਆਪਦੀਆਂ, ਜਿਹੜੀਆਂ ਅਸੀਂ ਤੁਹਾਡੇ ਕੋਲੇ ਫਰੋਲੀ ਜਾਈਏ ਆਪਦੀਆਂ।
ਮੈਂ ਤਾਂ ਤੁਹਾਨੂੰ ਭਾਈ ਸਾਹਿਬ ਐਂ ਕਹਿੰਨੀ ਐ ਵੀ ਤੁਸੀਂ ਨਾ ਐਵੇਂ ਪਿੱਛੇ ਜਿਹੜੀਆਂ ਹੋ ਗਈਆਂ ਹਵਾ ਗਈਆਂ ਉਹਨਾਂ ਨੂੰ ਛੱਡੋ। ਜੇ ਉੱਥੇ ਨਹੀਂ ਕੋਈ ਇਹਦੀ ਸੈਟਿੰਗ ਬੈਠਦੀ, ਸਾਰਾ ਕੁਛ ਇਹਦਾ ਘਰ-ਬਾਰ ਪਿਆ ਹੈਗਾ, ਇਹਦੀ ਜ਼ਮੀਨ ਜਾਇਦਾਦ ਹੈਗੀ ਉੱਥੇ, ਉੱਥੇ ਜਾ ਕੇ ਰਵੇ, ਆਪਦਾ ਜਵਾਕ ਨੂੰ ਪੜਾਵੇ ਲਿਖਾਵੇ।
ਉੱਥੇ ਕੱਲੀ ਤੇ ਮਾਨੀ ਕਿਵੇਂ ਰਹੂਗੀ ਜੀ? ਕਿਵੇਂ ਰਹੂ?
ਕੋਈ ਨਾ ਜੀ।
8-9 ਸਾਲ ਹੋ ਗਏ, ਪਹਿਲਾਂ ਤਾਂ ਤੁਸੀਂ ਆਏ ਨਹੀਂ, ਅੱਜ ਤੁਸੀਂ ਵੀ ਆ ਗਏ, ਦੱਸੋ।
ਓਹੋ, ਪਹਿਲਾਂ ਮੈਨੂੰ ਕਿਹੜਾ ਇਹਨਾਂ ਨੇ ਦੱਸਿਆ ਵੀ ਕੀ ਕੀ ਹੋਇਆ ਕੀ ਨਾ ਹੋਇਆ, ਮੈਨੂੰ ਤਾਂ ਹੁਣ ਪਤਾ ਲੱਗਿਆ ਗੱਲ ਦਾ ਸਾਰੀ ਦਾ।
ਰਹਿਣ ਦੋ ਜੀ, ਰਹਿਣ। ਖਬਰਾਂ ਤਾਂ ਹੱਥ ਨੇ ਤੜਕੇ ਜਾਂਦੀਆਂ ਹੁੰਦੀਆਂ ਫੋਨ ਤੇ ਬੁੜੀਆਂ ਦੀਆਂ, ਤੁਹਾਨੂੰ ਕਿਉਂ ਨਹੀਂ ਦੱਸਿਆ?
ਨਾ ਵੀਰੇ, ਤੂੰ ਕਿਉਂ ਐ ਬੋਲੀ ਨਾ ਮੇਰੀ ਮਾਂ ਨੂੰ?
ਤੇ ਹੋਰ ਕੀ ਬੋਲ ਕੇ ਜੀ, ਕੋਈ ਅੱਗ ਪਾਉਣ ਆ ਗਏ ਤੁਸੀਂ ਤਾਂ।
ਚੱਲ ਕੋਈ ਨਾ ਹਰਪ੍ਰੀਤ, ਤੂੰ ਨਾ ਗੁੱਸਾ ਕਰ। ਫੇਰ ਕਿਉਂ?
ਅਸੀਂ ਕੋਈ ਅੱਗ ਪਾਉਣ ਨਹੀਂ ਆਏ, ਅਸੀਂ ਤਾਂ ਹੀ ਕਹਿੰਦੇ ਆ ਵੀ ਚੱਲ ਇਹਦਾ ਉੱਥੇ ਵਸੇਬਾ ਹੋ ਜਾਊਗਾ, ਨਾਲੇ ਚੱਲ ਇਹ ਨਿਆਣੀ ਹੈਗੀ, ਇਹਦਾ ਦੋਨਾਂ ਭੈਣਾਂ ਦਾ ਰਲ ਕੇ ਵਸੇਬਾ ਕਰ ਲੈਣਗੀਆਂ।
ਉਹ ਬਸੇਬਾ ਹੀ ਬਸੇਬਾ ਗਾ, ਕੋਈ ਨਿਆਣੀ ਨਹੀਂ ਹੈਗੀ ਭਾਈ ਇਹ ਹੈ, ਬਹੁਤ ਚਲਾਕ ਆ। ਜਦੋਂ ਇਹਨੂੰ ਕਿਹਾ ਸੀਗਾ ਵੀ ਰਾਜਪਾਲ ਨੂੰ ਪੱਗ ਦੇ ਦਿੰਦੇ ਆ ਇਹਦੀ, ਉਹਦੇ ਨੇ ਜਮਾ ਪੈਰ ਨਹੀਂ ਲੱਗਣ ਦਿੱਤੇ। ਅੱਜ ਆਉਂਦੀ ਆ ਇਹ ਜ਼ਮੀਨ ਦੀ ਮਾਰੀ, ਸਾਰੀਆਂ ਗੱਲਾਂ ਜਾਣਦਾ, ਨੌਹਾਂ 'ਚ ਨੇ ਜਿਹੜੀਆਂ ਤੁਸੀਂ ਕਰਦੇ ਹੋ।
ਓਹੋ ਭਾਈ ਸਾਹਿਬ, ਇਹੋ ਜੀ ਕੋਈ ਗੱਲ ਨਹੀਂ ਹੈਗੀ ਜਿਹੜੀ ਤੁਸੀਂ ਸਮਝੀ ਜਾਂਦੇ ਹੋਗੇ। ਜੇ ਉਦੋਂ ਤੁਸੀਂ ਬੈਠ ਕੇ ਪੰਚਾਇਤ 'ਚ ਗੱਲ ਕੀਤੀ ਹੁੰਦੀ ਫਿਰ ਤਾਂ ਗੱਲ ਸਿਰੇ ਲੱਗਦੀ, ਤੁਸੀਂ ਤਾਂ ਇਹਨਾਂ ਨੂੰ ਕੱਲਿਆਂ ਨੂੰ ਕਹਿਣ ਬੈਠ ਗਏ।
ਤੇ ਫਿਰ ਘਰੇ ਹੀ ਕਰਨੀ ਸੀ ਜੀ ਗੱਲ, ਪੰਚਾਇਤਾਂ ਦੀ ਗੱਲਾਂ ਥੋੜੀ ਖਟਾਈਆਂ ਹੁੰਦੀਆਂ ਇਹ।
ਨਾਲੇ ਜੇ ਪਹਿਲਾਂ ਇਹ ਰਾਜੀ ਹੁੰਦੇ ਫੇਰ ਹੀ ਬਾਪੂ ਜੀ ਹੋਰਾਂ ਨਾਲ ਗੱਲ ਕਰਦੇ।
ਚੱਲ ਮਨਿੰਦਰ, ਉਹ ਤਾਂ ਹੋ ਗਈਆਂ ਹਵਾ ਗਈਆਂ, ਤਾਂ ਪੁਰਾਣੀਆਂ ਗੱਲਾਂ ਨਾ ਛੇੜੇ ਦਾ ਕੋਈ ਫਾਇਦਾ ਨਹੀਂ ਹੈਗਾ।
ਤੂੰ ਨਵੀਆਂ ਛੇੜ ਲੈ ਫਿਰ, ਹੋਰ ਤੂੰ ਦੱਸ ਦੇ ਜਿਹੜੀਆਂ ਤੂੰ ਦੱਸਣੀਆਂ ਚਾਹੁੰਦੀ ਆ।
ਫਿਰ ਹੁਣ ਦੱਸਣਾ ਤਾਂ ਪਊਗਾ ਹੀ, ਹੁਣ ਜਦੋਂ ਘਰੇ ਆਏ ਨੇ ਪੁੱਛਦੇ ਨੇ।
ਕੀ ਦੱਸਣਾ ਪਊਗਾ ਭਾਈ, ਪਰਦਾ ਵੀ ਹੁੰਦਾ ਕੋਈ ਹੈ? ਤੇਰੀ ਮੱਤ ਨੂੰ ਕੀ ਹੋਇਆਗਾ?
ਬਾਪੂ, ਮੇਰੀ ਗੱਲ ਸੁਣ, ਮੱਤ ਦੀ ਗੱਲ ਨਹੀਂ ਹੈਗੀ, ਆਖਰ ਨੂੰ ਇਹਨਾਂ ਨੂੰ ਵੀ ਪਤਾ ਲੱਗਣਾ ਚਾਹੀਦਾ ਵੀ ਅੱਗੋਂ ਕਹੇ ਜਿਹੇ ਨੇ ਬੰਦੇ।
ਕਿਹ ਜਿਹਨੇ ਨਾਲੇ ਨਾ। ਹਾਂ ਹਾਂ ਭਾਈ, ਤੂੰ ਤਾਂ ਕਰ ਦੇ।
ਤੇਰੇ ਪਿਓ ਨੇ ਭਾਲ ਕੇ ਦਿੱਤੇ ਸੀ, ਚੰਗੇ ਆ ਮਾੜੇ ਆ, ਹੁਣ ਤੁਸੀਂ ਮਿੱਟੀ ਪੱਟਣ ਲੱਗ ਗਏ ਸਾਡੀ ਕੁੜੀ ਦੀ।
ਫੇਰ ਮੇਰੇ ਪਿਓ ਨੂੰ ਕਹਿੰਦੀ, ਮੇਰਾ ਪਿਓ ਵਿੱਚ ਬੜਿਆ ਸੀ, ਬਾਰ-ਬਾਰ ਮੇਰੇ ਪਿਓ ਨੂੰ ਕਹੀ ਜਾਂਦੇ ਹੋਗੇ। ਉਹਨੇ ਤਾਂ ਵਿਚਾਰੇ ਨੇ ਚੰਗੇ ਵਾਸਤੇ ਕਰਾਇਆ ਸੀ ਵੀ ਕੁੜੀ ਸੌਖੀ ਰਹੂਗੀ, ਸਾਨੂੰ ਕੀ ਪਤਾ ਸੀ ਮਾਸੀ ਇਹੋ ਜਿਹੇ ਨਿਕਲਣਗੇ ਉਹ।
ਜਾਣਦਾ ਪਿੰਡ 'ਚ ਅੱਗੇ ਵੀ ਚੰਗੇ ਕੰਮ ਤੇਰਾ ਪਿਓ ਨਹੀਂ ਕਰਦਾ।
ਹੂੰ
ਸਹੀ ਗੱਲ ਹੈ ਭਾਈ, ਕਿਸਮਤ ਦਾ ਕੋਈ ਪਤਾ ਨਹੀਂ ਹੁੰਦਾ ਵੀ ਕਿਹੋ ਜਿਹੀ ਉਗੜੇ।
ਨਾ ਇਹ ਜੇ ਨਿਕਲ ਨੂੰ ਕੀ ਕਰਤਾ ਭਾਈ ਉਹਨਾਂ ਨੇ, ਹੈ ਕੀ ਮਾੜਾ ਕਰਤਾ ਆਪਣਾ?
ਅੱਛਾ ਮਾਸੀ ਦੇਖ ਲੈ, ਹਜੇ ਮਾੜਾ ਕਹਿੰਦਾ, ਫਿਰ ਮੈਨੂੰ ਸਾਰੀ ਗੱਲ ਤੂੰ ਐਵੇਂ ਫਰੋਲਣੀ ਪਊਗੀ ਮੈਨੂੰ। ਕੀ ਹੈ ਮਾਸੀ, ਜਿੱਥੇ ਵਿਆਹੀ ਸੀ, ਵਿਆਹੀ ਤਾਂ ਚੰਗੇ ਵਾਸਤੇ ਸੀਗੀ, ਉਹ ਤਾਂ ਬਗਾਨਿਆਂ ਨਾਲ ਖੇ ਖਾਂਦਾ ਫਿਰਦਾ ਹੈਗਾ।
ਮਾਰ ਲੈਂਦੇ ਭਕਾਈ, ਫਿਰ ਇਹ ਕੀ ਕਰ ਦੇਣਗੇ ਆਪਣਾ।
ਉਹ ਕੋਈ ਕੁੜੀ ਆ ਗਈ ਘਰੇ, ਫੋਟੋਆਂ ਫੂਟਮਾਂ ਦਿਖਾ ਗਈ ਜਿਹਦੇ ਨਾਲ ਰਹਿੰਦਾ ਹੈਗਾ ਉਹ, ਗੂੰ ਖਾਂਦਾ ਜਿਹਦੇ ਨਾਲ।
ਲੈ ਐਡੀ ਗੱਲ ਹੋਈ ਪਈ ਆ, ਹਜੇ ਤੁਸੀਂ ਕਹਿੰਦੇ ਕੋਈ ਗੱਲ ਹੀ ਨਹੀਂ ਹੈਗੀ ਭਾਈ।
ਕੋਈ ਨਹੀਂ ਭਾਈ, ਅਸੀਂ ਗੱਲ ਆਪਦੇ ਟਿਕਿਆ ਨਾਲ ਕਰ ਲਾਂਗੇ, ਠੀਕ ਹੈ? ਚਾਰ ਬੰਦੇ ਬੈਠ ਕੇ ਗੱਲ ਕਰਾਂਗੇ, ਜਿਵੇਂ ਤੁਸੀਂ ਕਹਿੰਦੇ ਸੀ।
ਅੱਛਾ ਮਾਸੜ ਜੀ, ਤੁਸੀਂ ਤਾਂ ਹੀ ਨਹੀਂ ਗੱਲ ਦੱਸੀ ਜਾਂਦੇ ਸੀ ਸਾਨੂੰ।
ਨਾ ਕੀ ਗੱਲ ਦੱਸੀ? ਇਹ ਕੋਈ ਗੱਲ ਦੱਸਣ ਵਾਲੀ ਆ?
ਤੇ ਦੱਸਣਾ ਨਹੀਂ ਹੈ ਮਾਸੜ ਜੀ, ਤੁਸੀਂ ਕਿਉਂ ਨਹੀਂ ਦੱਸੀ ਜਾਂਦੇ ਸੀ? ਲੈ ਮਨਿੰਦਰ, ਤੂੰ ਚੁੱਪ ਕਰਕੇ ਬੈਠੀ ਆ।
ਦੱਸੀ ਜਾਂਦੇ ਸੀ ਨਾਲੇ ਨਾ।
ਮੇਰੀ ਗੱਲ ਸੁਣ ਮਾਸੀ, ਭਲਾ ਉੱਥੇ ਤੋਰਨ ਦਾ ਹੱਕ ਹੈਗਾ ਸਾਡਾ ਹੁਣ, ਜਦੋਂ ਇਹਦੀ ਕੋਈ ਕਦਰ ਹੀ ਨਹੀਂ ਹੈਗੀ?
ਨਹੀਂ ਸਹੀ ਗੱਲ ਹੈ ਭਾਈ, ਆਪਦੀ ਘਰੇ ਰੱਖੋ ਤੁਸੀਂ।
ਕੀ ਕਰੀਏ ਫਿਰ? ਨਾ ਕੀ ਕਰੀਏ, ਘਰੇ ਕਿਵੇਂ ਬਿਠਾ ਕੇ ਰੱਖ ਲਈਏ?
ਫਿਰ ਮਾੜਾ ਮੋਟਾ
ਤੁਸੀਂ ਨੇ ਇਹਨੂੰ ਭਾਈ ਘਰੇ ਬਿਠਾ ਕੇ ਰੱਖਿਆ ਆਪਦੇ?
ਖਿੱਚ ਕੇ ਤੇ ਰੱਖੋ।
ਮੈਂ ਤਾਂ ਆਪਦੇ ਘਰੇ ਖੁਸ਼ ਆ ਪੂਰੀ, ਇਹੋ ਜਿਹੇ ਲੱਛਣ ਨਹੀਂ ਕਰਦਾ ਉਹ।
ਖੁਸ਼ ਹੈ ਕਰਦਾ ਨਾਲੇ ਨਾ।
ਉਹ ਫੋਟੋਆਂ ਫੜੀਆਂ ਗਈਆਂ ਭਾਈ ਚਾਰ, ਉਹ ਤਾਂ ਕੋਈ ਊਂ ਵੀ ਬਣਾ ਕੇ ਭੇਜ ਸਕਦਾ,
ਆਏ ਕਿਵੇਂ ਬਣਾ ਦੂਗਾ?
ਅੱਜ
ਕੋਈ ਬੰਦਾ ਪੈਸੇ ਠੱਗਣ ਮਾਰਾ ਬਣਾ ਦੂਗਾ।
ਪਹਿਲਾਂ
ਦੇਖ ਮਨਿੰਦਰ, ਮੇਰੀ ਗੱਲ ਸੁਣ ਭਾਈ, ਅਸੀਂ ਤਾਂ ਤੇਰੇ ਭਲਾਈ ਦੀ ਗੱਲ ਕਰਦੇ ਆਂ ਵੀ ਜੇ ਤੂੰ ਉੱਥੇ ਵਗ ਜਾਏਂਗੀ ਆਪਦੇ ਘਰੇ, ਨਾਲ ਤਾਂ ਆਪਦਾ ਘਰ-ਬਾਰ ਸਾਂਭ ਲੈ, ਨਾਲੇ ਆਪਦੀ ਭਾਈ ਜ਼ਮੀਨ ਜਾਇਦਾਦ ਸਾਂਭ ਲੈ।
ਮਾਸੀ ਜੀ, ਮੇਰਾ ਵੀ ਜੀ ਨਹੀਂ ਕਰਦਾ ਸੀ ਆਪਦਾ ਘਰ ਛੱਡਣ ਨੂੰ। ਜੇ ਉਹਦੇ ਹੀ ਮੇਰਾ ਸਾਥ ਦਿੰਦੇ ਨਾ ਦੋਨੇ ਜੀ, ਤਾਂ ਮੈਂ ਜਮਾਂ ਨਹੀਂ ਇੱਥੇ ਤੱਕ ਪਹੁੰਚਦੀ ਸੀ, ਨਾ ਮੈਂ ਪੇਕੇ ਆਉਂਦੀ, ਨਾ ਮੇਰੇ ਦੂਜੇ ਥਾਂ ਵਿਆਹ ਹੁੰਦਾ। ਵਧੀਆ ਮੈਂ ਆਪਦੇ ਘਰੇ ਰਹਿੰਦੀ, ਆਪਦੇ ਪੁੱਤ ਨੂੰ ਪਾਲਦੀ, ਨਾਲ ਇੰਨਾ ਚ ਰਹਿੰਦਾ ਉਹ।
ਮਨਿੰਦਰ ਮੇਰੀ ਗੱਲ ਸੁਣ ਲੈ, ਤੇਰੇ ਜਵਾਕ ਦਾ ਨਾ ਦੂਜਾ ਕੋਈ ਨਹੀਂ ਬਣਨਾਗਾ, ਜਿਹੜੇ ਇਹ ਬਣ ਜਾਣਗੇ ਨਾ, ਇਹ ਸਕਾ ਚਾਚਾ ਤਾਇਆ ਦਾ ਇਹ ਬਣ ਜੂਗਾ, ਹੋਰ ਨਹੀਂ ਕੋਈ ਬਣਨਾ।
ਉਹ ਚੱਲ ਪੁੱਤ ਤੂੰ ਛੱਡ, ਰਹਿਣ ਦੇ। ਇਹਨਾਂ ਨੇ ਬਾਨਾ ਹੁੰਦਾ, ਇਹ ਉਦੋਂ ਹੀ ਬਣਦੇ, ਇੱਥੇ ਤੱਕ ਗੱਲ ਨਹੀਂ ਸੀ ਪਹੁੰਚਦੀ ਫਿਰ।
ਮਾਸੀ ਮੈਂ ਤੈਨੂੰ
ਮਾਸੜ ਜੀ, ਅਸੀਂ ਜਵਾਕ ਪਿੱਛੇ ਬਥੇਰੇ ਵਾਰ ਆਏ ਆ ਤੁਹਾਡੇ ਕੋਲ,
ਆਏ ਕੱਲੇ ਜਵਾਕ ਪਿੱਛੇ ਆਏ ਹੋ, ਮੇਰੀ ਧੀ ਪਿੱਛੇ ਨਹੀਂ ਆਏ ਤੁਸੀਂ, ਠੀਕ ਹੈ ਨਾ?
ਹੁਣ ਤਾਂ ਅਸੀਂ ਕਹਿੰਨੇ ਆ, ਤੇ ਮਨਿੰਦਰ ਨੂੰ ਵੀ ਕਹਿੰਨੇ ਆ ਵੀ ਦੋਨੋਂ
ਬਥੇਰਾ ਕਿਹਾ ਸੀ ਮਨਿੰਦਰ ਨੂੰ ਵੀ,
ਹੁਣ ਤੁਸੀਂ ਆਪਦੇ ਲਾਲਚ ਮਾਰੇ ਆਏ ਹੋ।
ਲੈ ਕੇ ਜਾਂਦੇ।
ਫਿਰ ਬਾਪੂ ਹੁਣ
ਸਾਨੂੰ ਕੀ ਲਾਲਚ ਆ, ਅਸੀਂ ਤਾਂ ਇਹਨੂੰ ਕਹਿੰਦੇ ਵੀ ਇਹ ਆਪਦਾ ਸਾਂਭ ਲੈ ਸਾਰਾ ਕੁਝ, ਸਾਨੂੰ ਤਾਂ ਕੋਈ ਲਾਲਚ ਨਹੀਂ।
ਸਭ ਦੇਖਦਾ, ਸਭ ਦੇਖਦਾ, ਸਾਨੂੰ ਕੀ ਦੇਖਦਾ?
ਚੱਲ ਉੱਥੇ ਤਾਂ ਮਾਸੀ ਦੇਖ ਅਸੀਂ ਤੋਰਨ ਵੀ ਨਹੀਂ ਲੱਗੇ ਹੈਗੇ, ਜਦੋਂ ਰਹਿਣ ਵੇਲੇ ਤਾਂ ਇਹ ਦੇਖ ਇਹ ਰਹੀ ਨਹੀਂ ਹੈਗੀ, ਨਾ ਹੀ ਤੁਸੀਂ ਰੱਖਿਆਗਾ।
ਬਸ
ਜਦੋਂ ਬਾਪੂ ਮਿੰਨਤਾਂ ਕਰਨ ਜਾਂਦਾ ਸੀ ਉਦੋਂ ਤੁਸੀਂ ਨਹੀਂ ਪਹਿਲ ਕੀਤੀ ਹੈਗੀ ਹੈ।
ਅਸੀਂ ਬਥੇਰਾ ਕਿਹਾ ਸੀਗਾ, ਇਹਨਾਂ ਨੇ ਸੁਣੀ ਨਹੀਂ, ਚੱਕ ਕੇ ਬਾਪੂ ਨੂੰ ਘਰੋਂ ਲੈ ਆਇਆ।
ਮੈਂ ਤਾਂ ਧੀਏ ਤੇਰੇ ਪੈਰਾਂ 'ਚ ਵੀ ਪੱਗ ਧਰਤੀ ਸੀ ਵੀ ਆਹ ਚੱਕੋ ਪੱਗ, ਠੀਕ ਹੈ, ਤੇ ਆਹ ਮੇਰੀ ਧੀ ਦਾ ਮੈਂ ਸੇਵਾ ਕਰ ਲਓ, ਪਰ ਤੁਸੀਂ ਉਦੋਂ ਮੇਰੀ ਇੱਕ ਗੱਲ ਨਹੀਂ ਸੁਣੀ।
ਮਾਸੜ ਜੀ, ਜੇ ਮਨਿੰਦਰ ਨੇ ਰਹਿਣਾ ਸੀ ਤਾਂ ਉਹ ਵੀ ਰਹਿ ਸਕਦੀ ਸੀ, ਪੱਗ ਜ਼ਰੂਰੀ ਸੀ ਲੈਣੀ?
ਸਾਰੀਆਂ ਯਾਦ ਆ ਮੇਰੇ। ਲੈਣੀ ਜ਼ਰੂਰੀ ਸੀ ਨਾ, ਉਹ ਕਿਵੇਂ ਰਹਿ ਪੂ?
ਉਹ ਕਿਵੇਂ ਰਹਿ ਪੂ ਕੱਲੀ? ਤੂੰ ਰਹਿ ਪੈਣਾ ਕੱਲੀ
ਵੀਰੇ ਮੈਂ ਜਾ
ਮਾਰੀ ਜਾਂਦੀਆਂ ਕਮਲੀਆਂ
ਆਏ ਦੇ ਨਾਲ ਭਾਈ?
ਅਸੀਂ ਹੈਗੇ
ਆਪਦੀਆਂ।
ਹਾਂ, ਫਿਰ ਐਵੇਂ ਮੈਨੂੰ ਬੁਲਾ ਕੇ ਖੜੋਗੀਆਂ।
ਸੀ ਕੋਲ।
ਵੀਰੇ ਵੀਰੇ ਚੱਲ ਕੋਈ ਨਾ ਹਰਪ੍ਰੀਤ, ਪੁਰਾਣੀਆਂ ਗੱਲਾਂ ਛੇੜਨ ਦਾ ਕੋਈ ਮਤਲਬ ਨਹੀਂ। ਨਾ ਹੁਣ ਮੈਂ ਉੱਥੇ ਜਾਵਾਂ ਹਨਾ, ਜੇ ਮੈਂ ਰਹਿਣਾ ਹੁੰਦਾ ਪਹਿਲਾਂ ਹੀ ਰਹਿ ਲੈਂਦੀ, ਤੁਸੀਂ ਰਹਿਣ ਨਹੀਂ ਦਿੱਤਾ ਹਨਾ। ਹੁਣ ਜੇ ਤੂੰ ਗੁੰਨੇ ਨੂੰ ਮਿਲਣਾ ਹੁੰਦਾ ਬੇਸ਼ੱਕ ਇੱਥੇ ਆ ਜਾ ਕਰੋ, ਤੁਹਾਨੂੰ ਕੋਈ ਰੋਕ ਟੋਕ ਨਹੀਂ ਹੈਗਾ, ਮਿਲੋ ਹਨਾ। ਪਰ ਨਾ ਮੈਂ ਜਾਵਾਂ ਨਾ ਮੈਂ ਗੁੰਨੇ ਨੂੰ ਜਾਣ ਦੇਵਾਂ।
ਬਸ।
ਚੱਲ ਜੇ ਤੂੰ ਕਹਿੰਦੀ ਅਸੀਂ ਨਹੀਂ ਰਹਿਣ ਦਿੱਤਾ, ਹੁਣ ਅਸੀਂ ਕਹੀਏ ਨਾ ਤੂੰ ਚੱਲ ਸਾਡੇ ਨਾਲ।
ਹੁਣ ਅਸੀਂ ਨਹੀਂ ਜਾਣ ਦਿੰਦੇ ਭਾਈ, ਅਸੀਂ ਨਹੀਂ ਜਾਣ ਦਿੰਦੇ ਹੁਣ।
ਲੈਣ ਆਈ ਆ ਤੈਨੂੰ।
ਹੁਣ ਅਸੀਂ ਨਹੀਂ ਜਾਣ ਦਿੰਦੇ।
ਜਾਣ ਦਾ ਇਹਦਾ ਹੈ ਇੰਨੇ ਟਾਈਮ ਬਾਅਦ।
ਬਸ।
ਸਾਲ ਤਾਂ ਦੇਖ ਲੈ ਕਿੰਨੇ ਬੀਤ ਗਏ।
ਭੈਣੇ ਇੱਥੇ ਵੀ ਤਾਂ ਬੈਠੀ ਆ।
ਫਿਰ ਇੱਥੇ ਕਿਹੜਾ ਮੈਂ ਧੱਕੇ ਦਿੰਨੀ ਹੈਗੀ।
ਗੱਲ ਸੁਣ ਲਓ ਮੇਰੀ, ਮੇਰੀ ਧੀ ਦਾ ਜਿੱਥੇ ਜਿੱਥੇ ਮੈਂ ਕਰਿਆ, ਠੀਕ ਹੈ, ਉੱਥੇ ਹੀ ਵਸਾਊਂਗਾ।
ਨਾਲੇ ਗੁੰਨੂ ਨੂੰ ਮੈਂ ਹੀ ਪਾਲਿਆ ਹੁਣ ਤੱਕ।
ਤੁਹਾਨੂੰ ਨਹੀਂ ਪਤਾ, ਮੈਂ ਪਤਾ ਕਰਿਆ ਸੀਗਾ। ਅੱਜ ਕੱਲ ਕਹਿੰਦੇ ਉਹ ਆ ਚੱਲਿਆਗਾ ਨਵਾਂ ਫੋਨਾਂ ਜਾਂ ਚ ਫੰਕਸ਼ਨ, ਉਹਦੇ ਨਾਲ ਫੋਟੋਆਂ ਲੱਗ ਜਾਂਦੀਆਂ, 100 ਗਲਤ ਬਣ ਜਾਂਦੀ ਆ।
ਫੋਟੋ ਗਲਤ ਮਲਤ
ਆਹੀ ਗੱਲ
20 ਬੰਦੇ ਠੱਗੇ ਗਏ ਆ, ਲੱਖਾਂ ਲੱਖਾਂ ਰੁਪਏ ਲੈ ਗਏ, ਕੀ ਪਤਾ ਉਵੇਂ ਬਣਾਤੀ ਹੋਵੇ ਭਾਈ।
ਗੱਲ ਇਹ ਆ, ਠੇਕਾ ਪਤਾ ਕਿਉਂ ਮੰਗਦਾ ਸੀ? ਲੋਕਾਂ ਤੋਂ ਖਵਾਉਣ ਵਾਸਤੇ। ਤਾਂ ਹੀ ਤਾਂ ਤੈਨੂੰ ਕਹਿੰਦਾ ਸੀ ਸਾਰੇ ਪੈਸੇ ਲਿਆ ਉਹਨਾਂ ਤੋਂ, ਸਾਰੇ ਪੈਸੇ।
ਓਏ ਉਹਨਾਂ ਦੇ ਆਪ ਦੇ ਤੋੜਾ ਭਾਈ ਕੋਈ, ਉਹਨਾਂ ਦੇ ਆਪ ਦੇ ਤੋੜਾ
ਖਵਾਈ ਜਾਂਦਾ ਸੀ ਕੁੜੀਆਂ ਨੂੰ।
ਮਾਸੀ,
ਕੋਈ।
ਨਾ ਫਿਰ ਭਾਈ ਠੇਕਾ ਤਾਂ ਤੁਹਾਨੂੰ
ਜੇ ਤੋੜਾ ਨਹੀਂ ਸੀ ਫਿਰ ਸਾਡੇ ਤੋਂ ਕਿਉਂ ਮੰਗਦਾ ਸੀ?
ਉਹ ਤਾਂ ਹੱਕ ਬਣਦਾ।
ਉਹ ਠੇਕਾ ਤਾਂ ਫਿਰ ਦੇਣਾ ਹੀ ਪਊਗਾ, ਹੱਕ ਜਵਾਕ ਦਾ।
ਚੁੱਪ ਕਰ ਜੋ, ਮੇਰਾ ਪਹਿਲਾਂ ਹੀ ਦਿਮਾਗ ਨਹੀਂ ਸੈੱਟ ਹੁੰਦਾ।
ਉਹ ਬਾਪੂ ਜਿਹੜੀ ਗੱਲ ਹੈ ਨਾ, ਜਿਹੜਾ ਮੁੱਦਾ ਉਹ ਤੇ ਆ ਜਾ ਵੀ ਕੁੜੀ ਨੂੰ ਕਿਵੇਂ ਵਸਾਉਣਾ ਉੱਥੇ।
ਅਸੀਂ ਆਪੇ ਵਸਾ ਦਾਂਗੇ, ਤੂੰ ਸਾਡੇ ਤੋਂ ਵੱਡੀ ਨਹੀਂ ਹੋਗੀ, ਤੂੰ ਮੇਰੇ ਪਿਓ ਤੋਂ ਵੱਡੀ ਨਹੀਂ ਹੋਗੀ, ਨਾਲੇ ਇਹ ਨਹੀਂ ਹੋਗੀਆਂ।
ਅਸੀਂ ਆਪੇ ਵਸਾ ਦਾਂਗੇ ਬਸ। ਸਾਰਾ ਕੁਝ ਪਤਾ ਮੈਨੂੰ, ਸਾਰਾ ਕੁਝ ਪਤਾ।
ਫੇਰ ਮਾੜਾ ਮੋਟਾ ਫਿਰ ਮਾਸੀ ਆਈ, ਇਹਦੇ ਨਾਲ ਤਾਂ ਗੱਲਬਾਤ ਕਰ ਲਓ ਕੋਈ।
ਮਾਸੀ ਕੀ ਕਰ ਦੂਗੀ ਮੈਨੂੰ ਐਂ ਤਾਂ ਦੱਸ ਦਿਓ, ਤੁਹਾਡਾ ਕੀ ਕਰ ਦੂ?
ਮੇਰੀ ਤਾਂ ਕੋਈ ਸੁਣਦਾ ਹੀ ਨਹੀਂ ਪਿਆ। ਮੈਂ ਤਾਂ ਤੁਹਾਨੂੰ ਕਹਿੰਦੀ ਆ ਵੀ ਰਲ ਕੇ ਰਹੋ, ਵਧੀਆ ਆਪਦਾ ਰਹੋਗੇ, ਉੱਥੇ ਬਹਿ ਜੂਗੀ ਜਾ ਕੇ, ਆਪਦਾ ਸਾਰਾ ਕੁਝ ਸਾਂਭ ਲੂਗੀ।
ਰਹੀ ਜਾਂਦੇ ਰਲ ਕੇ
ਬਸ।
ਕੋਈ ਨਾ ਮਾਸੀ
ਰਹੀ ਜਾਂਦੇ।
ਹੈ
ਸੋਚਾਂਗੇ, ਤੁਸੀਂ ਭਾਬੀ ਚਾਹ ਪਾਣੀ ਪਿਆ ਦਿਓ ਇਹਨਾਂ ਨੂੰ।
ਮੰਮੀ ਇਹ ਰਲਣ ਵਾਲੇ ਗੱਲਾਂ ਕਰਦੇ ਨੇ, ਮਾਸੜ ਤੋਂ ਦੇਖ ਲਓ ਕਿਵੇਂ ਬੋਲੀ ਜਾਂਦਾ।
ਬਣਾਉਣੀ ਹੈ ਚਾਹ ਮੈਂ।
ਮਾਸੜਾ ਕਿਆ ਬੋਲਦਾ, ਸਾਰੀ ਉਮਰ ਖੇਲਾਂ ਨੂੰ ਭੱਜੀ ਗਿਆ।
ਇਹ ਤਾਂ ਐਂ ਕਰਦਾ ਬਾਪੂ ਦਾ ਪਤਾ ਨਹੀਂ ਇਹਦਾ ਕੀ ਪਾਰਾ ਵੱਜ ਜਾਂਦਾ ਨਾ ਕਿਸੇ ਦੀ
ਚੱਲ ਭਾਈ,
ਮੈਂ ਨਹੀਂ ਮੈਂ ਮਾੜਾ ਬੋਲਦਾ ਭਾਈ, ਮੈਂ ਮਾੜਾ
ਸੁਣੇ ਨਾ ਕਰੇ।
ਅਸੀਂ ਤਾਂ ਆਏ ਸੀ ਤੁਹਾਡੇ ਚੰਗੇ ਵਾਸਤੇ, ਜੇ ਤੁਹਾਨੂੰ ਨਹੀਂ ਚੰਗੀ ਲੱਗਦੀ ਤੁਹਾਡੀ ਮਰਜ਼ੀ ਹੈ, ਠੀਕ ਹੈ ਨਾ?
ਬੋਲਦਾ। ਆ ਤੁਹਾਡੇ ਖਾਤਰ ਮੈਂ ਸਾਰਾ ਕੁਝ ਬਣਾਤਾ ਨਾ, ਮੈਂ ਤਾਂ ਮਾੜਾਗਾ ਹੈ।
ਹਾਂ
ਵਿਗਾੜਿਆ ਹੁੰਦਾ, ਮੰਗਣ ਲਾਏ ਹੁੰਦੇ ਇੱਥੇ ਤੜਕੇ ਤੋਂ ਦਿਹਾੜੀ ਤੇ ਜਾਂਦੇ ਹੁੰਦੇ, ਫਿਰ ਤੁਹਾਨੂੰ ਪਤਾ ਲੱਗਦਾ।
ਫਿਰ ਹੁਣ ਮੇਰੀ ਗੱਲ ਸੁਣ, ਚੰਗਾ ਭਲਾ ਇਹ ਇੱਥੇ ਰਹਿੰਦੀ ਹੈ, ਗੁੰਨਾ ਰਹਿੰਦਾ ਹੈਗਾ, ਕੱਲ ਨੂੰ ਗੱਭਰੂ ਹੋ ਜਾਊਗਾ, ਚੰਗਾ ਇਹਦਾ ਜ਼ਮੀਨ ਦਾ ਹਿੱਸਾ ਠੇਕਾ ਆਉਂਦਾ ਹੈ। ਨਾ ਇੱਥੇ ਰਹਿੰਦੀ ਨੂੰ ਕਦਾਸੇ ਨੂੰ ਹੁੰਦਾ ਹੈ।
ਤੇ ਹਿੱਸਾ ਠੇਕਾ ਕਿਹੜਾ ਦੇਈ ਜਾਂਦੇ ਆ? ਉਹ 2 ਰੁਪਈਆ ਪਿੱਛੇ ਵੀ ਰੌਲਾ ਪਾਉਂਦੇ ਆ ਇਹ, ਜੇ ਉਹਨਾਂ ਨੇ ਹਿੱਸਾ ਠੇਕਾ ਮੰਗਿਆ ਤਾਂ ਦਿੰਦੇ ਆ ਨਾਲੇ
ਕਿਉਂ ਨਹੀਂ ਦਿੰਦੇ? ਪੁੱਛ ਮਨਿੰਦਰ ਨੂੰ, ਅਸੀਂ ਦਿੰਨੇ ਆ।
ਉਹਦਾ ਡਾਂਗ ਨਾ ਲੈ ਲਾਂਗੇ ਭਾਈ ਅਸੀਂ, ਜੇ ਨਹੀਂ ਦਿੰਦੇ ਤਾਂ ਉਹਦਾ ਹੱਕ ਬਣਦਾ।
ਨਾ, ਉਹ ਤਾਂ ਲੈਣਾ ਪਊਗਾ, ਮਿਲੂਗਾ ਵੀ।
ਉਹ ਤਾਂ ਇਹਦਾ ਹੱਕ ਆ, ਤਾਂ ਮਿਲ ਕੇ ਰਹੂਗਾ ਹੁਣ।
ਵੀਰੇ ਤੂੰ ਫਾਲਤੂ ਨਾ ਬੋਲ।
ਹਾਂ,
ਉਹਦਾ ਆਨਲਾਈਨ ਨਿਕਲਿਆ ਵੀ ਸਾਰਾ ਕੁਝ
ਚੱਲ ਹਰਪ੍ਰੀਤ
ਸਾਰਾ
ਚੱਲ
ਛੱਡ ਪਰੇ,
ਸਾਡੇ ਨਾਂ ਤੇ।
ਹਰਪ੍ਰੀਤ ਕਾਹਨੂੰ ਗੁੱਸਾ ਕਰਦੀ ਐ?
ਆਪਾਂ ਤਾਂ ਇਹਨੂੰ ਪੁੱਛਣ ਆਉਣਾ ਸੀ, ਬਾਕੀ ਇਹਦੀ ਮਰਜ਼ੀ ਜਿਵੇਂ ਮਰਜ਼ੀ ਕਰ ਲੇ, ਠੀਕ ਹੈ ਨਾ?
10 ਸਾਲਾਂ ਦਾ ਹੋ ਗਿਆ ਪੁੱਤ ਸਾਡਾ, ਠੀਕ ਹੈ? 8 ਸਾਲਾਂ ਨੂੰ ਤੁਹਾਡੇ ਗਲ ਚ ਗੂਠਾ ਦੇ ਕੇ ਲੈ ਲਾਂਗੇ ਉਹਦਾ ਥਾਂ ਤਾਂ ਜਿਹੜਾ ਲੈਣਾ ਹੋਊਗਾ ਅਸੀਂ।
ਹਾਂ
ਹੈਂ, ਕਿਤੇ ਭੁਲੇਖੇ 'ਚ ਫਿਰਦੇ ਹੋ।
ਚੱਲ ਬਾਪੂ ਗੱਲ ਸੁਣ,
ਬਾਪੂ ਐਵੇਂ ਤੂੰ ਵੀ ਨਾ ਫਾਲਤੂ ਬੋਲੀ ਜਾ, ਤਾਂ ਉਹਦਾ ਹੱਕ ਆ, ਮਿਲ ਜੂਗਾ ਜਵਾਬ।
ਬਸ
ਗੱਲ ਸੁਣ ਲਓ, 100 ਹੱਥ ਰੱਸਾ ਸਿਰੇ ਤੇ ਗੰਢ ਆ। ਅਸੀਂ ਦੋਨੇ ਪਿਓ ਪੁੱਤ ਬੈਠੇ ਆ, ਸਾਡੀ ਭੈਣ ਆ, ਇਹਦੀ ਕੁੜੀ ਆ, ਜਿਵੇਂ ਕਰਨਾ ਅਸੀਂ ਆਪੇ ਕਰਾਂਗੇ।
ਆਪੇ ਕਰਾਂਗੇ।
ਨਾ ਤਾਂ ਤੂੰ ਸਾਡੇ ਤੋਂ ਸਿਆਣੀ ਹੋ ਗਈ, ਨਾ ਭਾਈ ਤੁਸੀਂ ਸਾਡਾ ਮੌਕੇ ਤੇ ਨਹੀਂ ਦਿੱਤਾ ਸਾਥ, ਠੀਕ ਆ?
ਹਾਂ,
ਸਾਡਾ ਮਰ ਗਿਆ ਪ੍ਰਾਹੁਣਾ, ਸਾਡੇ ਤੋਂ ਤਾਂ ਉਹੀ ਨਹੀਂ ਹਜੇ ਜ਼ਖਮ ਭਰੇ ਗਏ, ਤੁਸੀਂ ਆ ਕੇ ਉੱਤੇ ਹੋਰ ਮਾਰ ਦਿਓ ਠੇਡੇ।
ਤੁਸੀਂ ਹੋਰ ਆ ਜਾਂਦੇ ਨੂਨ, ਹੋਰ ਕੀ ਆ।
ਤੁਸੀਂ ਜਾਓ, ਮਿਹਰਬਾਨੀ ਆ ਤੁਹਾਡੀ, ਤੁਹਾਡਾ ਸਾਡੇ ਲਈ ਸੋਚਣ ਲਈ ਬਹੁਤ ਬਹੁਤ ਧੰਨਵਾਦ ਆ ਤੁਹਾਡਾ।
ਚੱਲ ਕੋਈ ਨਾ ਮਾਸੀ ਬੈਠੋ, ਮੈਂ ਚਾਹ ਬਣਾਉਣੀ
ਜੇ ਚਾਹ ਪਾਣੀ ਪੀਣਾ ਪੀ
ਨਾ
ਆ।
ਸਕਦੇ ਹੋ।
ਨਾ, ਪੀਤੀ ਪਈ ਆ ਚਾਹ ਤਾਂ ਬਸ ਭਾਈ ਅਸੀਂ ਪਿਆ।
ਵਰਗੇ ਦੀ ਕਹਿੰਦੀ ਆ, ਤੂੰ ਫੋਨ ਤੇ ਪਹਿਲਾਂ ਹੀ ਕਹਿ ਦੇ।
ਜੇ ਅਸੀਂ ਉੱਧਰ ਤੋਰਨੀ ਆ ਤਾਂ ਉੱਧਰ ਵੀ ਤੋਰਾਂਗੇ, ਇੱਥੇ ਰੱਖਣੀ ਆ ਇੱਥੇ ਵੀ ਤੋਰਾਂਗੇ।
ਹਾਂ ਚੱਲ ਜਿਵੇਂ ਮਰਜ਼ੀ ਕਰ ਦਿਓ, ਆ
ਬਸ ਪਰ ਤੁਹਾਡੇ ਵਾਲੇ
ਚੱਲ
ਜਾ।
ਪਾਸੇ ਤਾਂ ਅਸੀਂ
ਕੋਈ ਨਾ ਮਾਸੀ, ਗੱਲ ਤਾਂ ਮੈਂ ਚਾਹ ਬਣਾਉਂਦੀ ਸੀ।
ਉਹ ਤੂੰ ਬਹਿ ਜਾ ਬਹਿ ਜਾ, ਤੂੰ ਕੀ ਉਹਨਾਂ ਦੇ ਮਗਰ ਤੁਰੀ ਫਿਰਦੀ ਆ?
ਸੋਚਦੇ ਨਹੀਂਗੇ। ਸਮਝਾ ਤੂੰ ਇਹਨੂੰ ਯਾਰ।
ਮਾੜਾ ਮੋਟਾ ਅਕਲ ਤੋਂ ਕੰਮ ਲੈ ਲਿਆ ਕਰੋ, ਆਏ ਗਏ ਨੂੰ ਆਏ ਨਹੀਂ ਬੋਲਦੇ ਹੁੰਦੇ, ਫੇਰ ਵੀ ਰਿਸ਼ਤੇਦਾਰ ਹੈਗੇ।
ਇਹ ਕਿਹੜੇ ਆਏ ਆਏ ਗਏ ਕਿਹੜੇ ਹੋ ਮੈਨੂੰ ਐਂ ਦੱਸੋ, ਇੱਥੇ ਜਾਣ ਕੇ ਸਮਾਨ ਲੈਣ ਝਿੜਕਾਂ ਲੈਣ ਆਉਂਦੇ ਆ ਉਹ।
ਓਏ ਯਾਰ ਕੁੜੀਏ, ਤੂੰ ਬਹਿ ਜਾ, ਇਹਨਾਂ ਨੂੰ ਗੱਲ ਕਰ ਲੈਣ ਦੇ, ਬਹਿ ਜਾ।
ਮਾਰੀ ਜਾਂਦੀ ਆ, ਉਹ ਸਰਪੰਚ ਨਹੀਂ ਲੱਗੀ ਇੱਥੇ ਤੇਰਾ ਹੱਲ ਕਰ ਜੂਗੀ? ਜਿਹੜੇ ਚਾਰ ਬੰਦੇ ਨੇ ਕਰਨਾ, ਤੇਰਾ ਪਿਓ ਸੀਗਾ ਵਿੱਚ ਬਹਿ ਕੇ ਕਰ ਲਾਂ, ਛੱਜ ਚ ਪਾ ਕੇ ਗੱਲਾਂ ਛੰਡੀ ਜਾਂਦੀ ਆ।
ਇਹਨੂੰ ਨਹੀਂ ਅਕਲ। ਨਾ। ਇਹਨੂੰ ਨਹੀਂ ਭਾਈ ਅਕਲ ਆਉਂਦੀ ਸਾਰੀ ਉਮਰ, ਨਾ ਆਵੇ ਇਹਦੇ ਪਿਓ ਨੂੰ। ਆਪਾਂ ਤਾਂ ਸਿੱਧੀ ਜੀ ਗੱਲ ਕਹਿੰਦੇ ਆ।
ਉਹ ਬਾਪੂ ਕੀ ਪਤਾ ਜਾਣ ਕੇ ਭਿੜਕ ਲੈਣ ਆਏ ਹੁਣ, ਗੱਲਬਾਤ ਪਤਾ ਹੋਵੇ ਇਹਨਾਂ ਨੂੰ।
ਤੂੰ ਦੱਸ ਫਿਰ ਸਾਰੀ ਗੱਲ ਉਹਨਾਂ ਨੂੰ, ਕੰਨੀ ਪਾ ਸਾਰੀ ਗੱਲ ਜਾ ਕੇ, ਛੱਜ ਦੇਣਗੇ ਉਹ, ਐ ਛਾਨਣੀ ਚ ਪਾ ਕੇ ਛੱਜ ਦੇਣਗੇ, ਸਾਰੇ ਪਿੰਡ ਚ ਰੌਲਾ ਪਾ ਦੇਣਗੇ।
ਤੂੰ ਦੱਸ।
ਬੇਇੱਜ਼ਤੀ ਕਰਾਉਣੇ ਹੋ ਮੇਰੀ ਤੁਸੀਂ।
ਚੱਲ ਬਾਪੂ, ਤੂੰ ਅੰਦਰ ਜਾਏ, ਹੁਣ ਕਿਤੇ ਹੋਰ ਕਲੇਸ਼ ਬਣ ਜੂਗਾ, ਜਾ ਵੜਾ ਜਾ।
ਮੈਂ ਤਾਂ ਉਧਰ ਜੇ ਜਾਂਦੀ ਹਾਂ ਨਾ ਰੋਕਦੀ ਜਦੋਂ ਕੁੜਦੀ ਆ।
ਲੱਗ ਗਈ ਪਰੋਣ ਗੱਲਾਂ ਉਹਨਾਂ ਦੇ।
ਰੋਕਦੀ ਆ ਉਹਨਾਂ ਨੂੰ, ਰੋਕ ਲਾ, ਉਹ ਚੰਗੇ ਹੋ ਗਏ ਤੈਨੂੰ।
ਤੂੰ ਨਾ ਕੁੜ ਕੇ ਗੱਲ ਸੁਣ ਲੈ, ਇਹਨਾਂ ਮਗਰ ਨਾ ਲੱਗਿਆ ਕਰ। ਤੇਰੀ ਜਿਹੜੀ ਦੋ ਖੁੱਡਾਂ ਜ਼ਮੀਨ ਦੀ ਐ, ਇਹ ਤੈਨੂੰ ਵਲੇਟ ਕੇ ਲੈ ਜਾਣਗੀਆਂ। ਆਈਆਂ ਤਾਂ ਦੇਖ, ਸੂਟ ਤਾਂ ਦੇਖ ਪਏ।
ਹੁਣ ਮੈਨੂੰ ਕੀ ਪਤਾ ਸੀ ਵੀ ਆਹ ਗੱਲਾਂ ਕਰਦੇ ਹੋ। ਮੈਨੂੰ ਤਾਂ ਕਹਿੰਦੀ ਗੁੰਨੇ ਨੂੰ ਮਿਲਣਾ, ਗੁੰਨੇ ਨੂੰ ਮਿਲਣਾ। ਮੈਂ ਕਿਹਾ
ਗੁੰਨੇ ਬਿਨਾ ਬਾਹਾਂ ਆਕੜੀਆਂ ਪਈਆਂ ਉਹਨਾਂ ਦੀਆਂ ਸਾਰੀ ਉਮਰ, ਜਿਹੜਾ ਗੁੰਨਾ ਨਹੀਂ ਹੋਇਆ ਉਹਨਾਂ ਨੂੰ।
ਕਿਸੇ ਨੂੰ ਨਹੀਂ ਮਿਲਣਾ, ਕਿਸੇ ਨੂੰ ਨਹੀਂ ਮਿਲਣਾ, ਉਹ ਆਉਂਦੇ ਆ ਬਸ।
ਆ ਹੁਣ ਆ ਵਾਢੀ ਆ ਗਈ, ਹੁਣ ਪਤਾ ਨਹੀਂ ਫੇਰ ਦੇ ਕੇ ਹੋਣਗੇ।
ਤੂੰ ਨਾ ਫੋਨ ਚੱਕਿਆ ਕਰ, ਤੈਨੂੰ ਕਿਹਾਗਾ ਹੈ, ਫੋਨ ਜਾ ਉਹਦੀ ਚੱਕ ਲੈਣੀ ਆ ਤੂੰ।
ਫਿਰ ਇੱਥੇ ਆ ਜਾਂਦੇ, ਫੋਨ ਨਹੀਂ ਚੱਕਦੇ, ਅਸੀਂ ਜਵਾਕ ਨੂੰ ਮਿਲਣ ਆਉਣਾ।
ਤੇ ਬੈਠੇ ਆ, ਅਸੀਂ ਗੱਲ ਕਰਾਂਗੇ, ਤੈਨੂੰ ਤਾਂ ਐਂ ਤਾਂ ਧੱਕੇ ਨਾਲ ਤਾਂ ਨਹੀਂ ਲੈ ਕੇ ਜਾਂਦਾ ਕੋਈ।
ਉਹ ਬੇਟੇ, ਉਹ ਨਾਲੇ ਮੇਰੀ ਗੱਲ, ਉਹ ਦੂਜਾ ਨਹੀਂ ਆਇਆ ਤੇਰਾ ਦਿਓਰ, ਉਹ ਬੁੜੀ ਮੂੰਹ ਆ ਜਾ, ਉਹ ਆ ਗਿਆ, ਖੜ ਜਾਂਦਾ ਇੱਥੇ ਦੂਜੇ ਦਿਨ।
ਉਹਨੂੰ ਪਤਾ ਸੀ, ਪਤਾ ਸੀ।
ਚੱਲ ਬਾਪੂ, ਬਾਪੂ ਨਹੀਂ ਚੱਕਦੀ ਤੂੰ ਮੁੜ ਕੇ ਫੋਨ, ਠੀਕ ਹੈ ਨਾ? ਗੱਲ ਕਰਾਂ, ਤੁਸੀਂ ਆਪੇ ਨਿਬੇੜ ਲਓ ਜਿਵੇਂ ਹੁੰਦਾ।
ਏ ਬਲੱਡ ਵੱਧ ਗਿਆ।
ਜਾਂ ਪਾਣੀ ਲਿਆ ਕੇ ਦੇ, ਬਲੱਡ ਵੱਧ ਗਿਆ। ਉਹ ਪੈ ਜਾ ਬਾਪੂ ਯਾਰ, ਤੂੰ ਨਾ ਤੂੰ ਐਂ ਰਗਾਂ ਦਾ ਜ਼ੋਰ ਕਾਹਤੋਂ ਲਾਉਣ ਲੱਗਿਆ ਨਾ ਹਰੇਕ ਗੱਲ 'ਚ, ਮੈਨੂੰ ਐਂ ਦੱਸ ਦੇ।
ਮੈਨੂੰ ਗੁੱਸਾ ਆਉਂਦਾ ਯਾਰ।
ਗੁੱਸਾ ਆਉਂਦਾ ਐਵੇਂ, ਤੇਰਾ ਬਲੈਡਰ ਪਾੜ ਜੂ।